ਇਹ ਜਿਹੜਾ ਇਸ਼ੂ ਹੈਗਾ, ਇਹ ਹੈਗਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਦਾ, faridkot ਦਾ। ਜਾਂ ਆਪਣੇ ਆਪ ਨੂੰ ਜਾਂ ਆਪਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਇੰਨੀ ਕਰਪਸ਼ਨ ਕੀਤੀ ਜਾਏਗੀ, ਉਹ ਚਾਹੇ ਸੀਟਾਂ ਨੂੰ ਲੈ ਕੇ ਹੈ, ਚਾਹੇ ਭਰਤੀਆਂ ਨੂੰ ਲੈ ਕੇ ਹੈ, ਚਾਹੇ ਉਸ ਹੋਰ ਜਿਹੜੇ ਵੀ ਸੇਵਾਵਾਂ ਉੱਥੇ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਲੈ ਕੇ।
ਕਿ ਜਿਹੜੇ ਥੋੜੇ ਦਿਨ ਪਹਿਲਾਂ ਇੱਕ ਡਰਾਈਵਰ ਤੇ ਸਿਕਿਉਰਿਟੀ ਗਾਰਡ ਰੱਖੇ ਸੀਗੇ, ਉਹਦੇ ਵਿੱਚ ਜਿਹੜਾ ਡੋਪ ਟੈਸਟ ਹੋਇਆ ਸੀਗਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ, ਨੀਤੂ ਕੱਕੜ ਜੀ ਨੇ ਆਪਣੀ ਲੈਬ 'ਚ ਹੀ ਕਰਾਇਆ, ਜਦ ਕਿ ਉਹ ਸਿਵਲ ਹਸਪੀਟਲ 'ਚ ਹੋਣਾ ਚਾਹੀਦਾ। ਦੂਜੀ ਗੱਲ, ਜਿਹੜੇ VC ਸਾਹਿਬ ਨੇ ਆਪਣੇ ਦੋ ਬੰਦੇ ਭਰਤੀ ਕੀਤੇ ਨੇ, ਉਹ ਜਿਹੜੇ ਕਿ ਇੰਡੀਆ 'ਚ ਨਹੀਂ ਹੈ, ਉਹਨਾਂ ਨੂੰ 80-80 ਹਜ਼ਾਰ ਰੁਪਏ ਸੈਲਰੀ ਦਿੰਦੇ ਨੇ, ਉਹ ਵਿਦੇਸ਼ 'ਚ ਬੈਠੇ ਨੇ।
ਉਹ ਬੋਲ ਰਹੇ ਮੇਰੀ ਵਾਈਫ ਤੇ ਮੇਰੇ ਬੱਚੇ ਤੇ ਮੇਰੀ ਨੂੰਹ, ਉਹਨਾਂ ਤੋਂ 80,000 ਰੁਪਇਆ ਮਹੀਨਾ ਜਾ ਰਿਹਾ, ਉਹ ਸਭ ਝੂਠ ਹੈ। ਹਰ ਮਹੀਨੇ ਜਾ ਰਿਹਾ।
ਹਰ ਮਹੀਨੇ ਜਾ ਰਿਹਾ।
ਉਹ ਝੂਠ ਹੈ, ਇੱਕ ਪੈਸਾ ਵੀ ਨਹੀਂ ਜਾ ਰਿਹਾ।
ਤੇ ਇੱਕ ਹਰਸ਼ਪ੍ਰੀਤ ਹੈ ਕੁੜੀ, ਜਿਹੜੀ ਕਿ ਆਪਦੇ ਘਰ 'ਚ ਕੰਮ ਕਰਦੀ ਸੀ, ਡਾਕਟਰ ਦੇ ਸੁਪਰਡੈਂਟ ਜਿਹੜੀ ਨੀਤੂ ਕੱਕੜ ਉਹਦੇ ਘਰ 'ਚ ਕੰਮ ਕਰਦੀ ਸੀ, ਲੈਬ ਟੈਕਨੀਸ਼ੀਅਨ ਲਾਤਾ ਉਹਨੂੰ, ਨਾ ਕੋਈ ਉਹਦਾ ਸਟੱਡੀ ਸੀਗੀ ਉਹਦੀ, ਨਾ ਕੋਈ ਉਹਨੂੰ ਐਕਸਪੀਰੀਅੰਸ ਸੀ, ਤਾਂ ਲੈਬ ਟੈਕਨੀਸ਼ੀਅਨ।
ਸਰ, ਇੱਕ ਉਹ ਇਹ ਵੀ ਕਹਿ ਰਹੇ ਆ ਵੀ ਨੀਤੂ ਕੱਕੜ ਹੈ ਜੋ ਆਪਣੇ ਉਹਨਾਂ ਦੇ ਕੋਈ ਘਰ ਕੰਮ ਕਰਦੀ ਹੈ ਲੇਡੀ ਤੇ, ਬਟ ਉਹ ਵੀ ਲੈਬ ਟੈਕਨੀਸ਼ੀਅਨ ਲਾਈ ਗਏ ਆ ਇੱਥੇ ਕੋਈ, ਉਹਦੇ ਬਾਰੇ ਵੀ ਅੱਜ ਗੱਲ ਕਰ ਰਹੇ ਨੇ।
ਇਵੇਂ ਤਾਂ ਕੁਝ ਵੀ ਬੋਲਦੇ ਹੋ। ਉਹ ਤਾਂ ਜੇ ਕਿਸੇ ਦਾ ਪ੍ਰੂਫ ਹੋਇਆ, ਮੈਂ ਵਾਈਸ ਚਾਂਸਲਰ ਹਾਂ।
ਇਹਨਾਂ ਨੇ ਸਾਰੇ ਕੋਈ ਹਿਮਾਚਲ ਦਾ ਬੰਦਾ ਭਰਤੀ ਕੀਤਾ ਜਾਂ ਆਪਣੇ ਬੰਦੇ ਜਾਣਕਾਰ ਨੇ ਇਕੱਠੇ ਭਰਤੀ ਕਰਕੇ ਰੱਖੇ ਨੇ। ਹਿਮਾਚਲ ਦੀ ਗੱਲ ਕਰੀਏ, ਸਾਡੇ ਹਿਮਾਚਲ ਚ ਲਈ ਪੰਜਾਬ ਦਾ ਬੰਦਾ, ਉਹਨਾਂ ਨੂੰ ਹੋਟਲ ਵੀ ਨਹੀਂ ਦਿੰਦੇ। ਤੁਸੀਂ ਦੇਖਿਆ ਹੋਣਾ ਪਿੱਛੇ ਪਹਿਲਾਂ ਕਿੰਨੇ ਹਾਲਾਤ ਖਰਾਬ ਹੋਏ ਸੀਗੇ। ਇਹਨਾਂ ਨੇ ਉੱਥੋਂ ਦੇ ਬੰਦਿਆਂ ਨੂੰ ਭਰਤੀ ਕਰ ਰੱਖਿਆ ਜਿਨ੍ਹਾਂ ਨੂੰ ਕੋਈ ਪੰਜਾਬੀ ਆਉਂਦੀ ਤੱਕ ਨਹੀਂ ਉਹਨਾਂ ਨੂੰ।
ਜੋ ਬੋਲ ਰਹੇ ਆ ਬਿਨਾਂ ਪੰਜਾਬੀ ਦੇ ਆ ਗਏ, ਉਹ ਸਾਰੇ ਉਹਨਾਂ ਵਿੱਚੋਂ ਇੱਕ ਜਾਂ ਦੋ ਨੇ ਪੰਜਾਬੀ ਪਾਸ ਕਰ ਲਈ ਹੈ, ਉਹਨਾਂ ਨੂੰ ਟਾਈਮ ਦਿੱਤਾ ਜਾਂਦਾ 6 ਤੋਂ 1 ਮਹੀਨੇ ਦਾ। ਜਿਹੜਾ ਇਹ ਕਹਿ ਰਿਹਾ ਕਿ ਸਾਰੇ ਹਿਮਾਚਲ ਦੇ ਆ ਗਏ, 1000 ਬੰਦਿਆਂ ਚੋਂ ਸਿਰਫ ਤਿੰਨ ਚਾਰ ਬੰਦੇ।
ਬਿਨਾਂ ਟੈਂਡਰ ਕਿਸੇ ਤੋਂ, ਕੋਈ ਟੈਂਡਰ ਨਹੀਂ ਦਿੰਦੇ, ਨਾ ਕੋਈ ਪਬਲਿਸ਼ ਕਰਦੇ ਨੇ, ਨਾ ਕੋਈ ਨੈੱਟ ਤੇ ਪਾਉਂਦੇ ਨੇ, ਆਪਣੇ ਬੰਦੇ ਨੂੰ ਠੇਕਾ ਦਿੰਦੇ। ਜਿਵੇਂ ਕਿ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਬੰਦੇ ਨੂੰ ਟੈਂਡਰ ਦਿੰਦੇ, ਚੰਡੀਗੜ੍ਹ ਦੀ ਗੱਲ ਕਰੀਏ ਕਿ ਚੰਡੀਗੜ੍ਹ ਦੇ ਬੰਦੇ ਨੂੰ ਟੈਂਡਰ ਦਿੱਤਾ।
ਪਿਛਲੇ ਟੈਂਡਰ ਹੈ ਜਿਹੜੇ, ਉਹਨਾਂ ਦੇ ਵਿੱਚ ਵੀ ਕਰੋੜਾਂ ਰੁਪਈਆਂ ਦੀ ਹੇਰਫੇਰੀ ਹੋਈ ਹੈ, 21 ਦੇ ਕਰੀਬ ਇਸ ਤਰ੍ਹਾਂ ਦਾ ਕਿਹਾ ਹੈ, ਤੇ ਕਿਉਂ ਕਿਹਾ ਜਾ ਰਿਹਾ ਫਿਰ ਇਹ?
1 ਤੇ ਲੈ ਕੇ 21 ਤੱਕ ਸਾਰੇ ਐਲੀਗੇਸ਼ਨ ਝੂਠੇ ਹੈ।
ਜਿਹੜਾ ਇਸ਼ੂ ਹੈਗਾ, ਇਹ ਹੈਗਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਦਾ, faridkot ਦਾ।
ਇਸ ਦੇ ਵਿੱਚ ਇੱਕ ਤਰੀਕੇ ਨਾਲ ਗ੍ਰੋਸ ਲੈਵਲ ਤੇ ਜਿਹੜੀ ਮਿਸ ਐਪਰੋਪਰੀਏਸ਼ਨਸ ਜਿਹੜੀਆਂ ਹੋ ਰਹੀਆਂ ਨੇ, ਜਿਸ ਨੂੰ ਕਹਿੰਦੇ ਕਿ ਮਿਸਮੈਨੇਜਮੈਂਟ ਵੀ ਹੈ ਤੇ ਮਿਸ ਐਪਰੋਪਰੀਏਸ਼ਨ ਵੀ ਹੈ, ਤੇ ਉਹ ਕਰਪਟ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਆਪਣੇ ਆਪ ਨੂੰ ਜਾਂ ਆਪਣਿਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ, ਤੇ ਜਿਸ ਦੇ ਵਿੱਚ ਸਿੱਧਾ ਸਿੱਧਾ ਨੁਕਸਾਨ ਜਿਹੜਾ ਹੋ ਰਿਹਾ ਉਹ ਪੜ੍ਹਾਈ ਦਾ ਤਾਂ ਹੋ ਹੀ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਮੈਡੀਕਲ ਕਾਲਜਿਸ ਜਿਹੜੇ ਆ ਪਹਿਲਾਂ ਹੀ ਬੜੇ ਲੋੜੀਂਦੇ ਹੈਗੇ ਆ, ਤੇ ਜਿਨ੍ਹਾਂ ਵਿੱਚੋਂ ਜੇ ਇੰਨੀ ਕਰਪਸ਼ਨ ਕੀਤੀ ਜਾਏਗੀ, ਉਹ ਚਾਹੇ ਸੀਟਾਂ ਨੂੰ ਲੈ ਕੇ ਹੈ, ਚਾਹੇ ਭਰਤੀਆਂ ਨੂੰ ਲੈ ਕੇ ਹੈ, ਚਾਹੇ ਉਸ ਹੋਰ ਜਿਹੜੀ ਵੀ ਸੇਵਾਵਾਂ ਉੱਥੇ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਲੈ ਕੇ ਹੈ, ਜਾਂ ਉੱਥੇ ਜਿਹੜੇ ਮੇਨਟੇਨੈਂਸ ਵਰਕ ਹੋ ਰਹੇ ਨੇ, ਜਾਂ ਜਿਹੜੇ ਉੱਥੇ ਕੁਝ ਨਵਾਂ ਕੁਝ ਬਣਨਾ ਹੈ, ਉਹਨਾਂ ਸਾਰੀ ਚੀਜ਼ਾਂ ਦੇ ਵਿੱਚ ਜੇ ਮੰਨ ਕੇ ਚਲੋ ਜਿਵੇਂ ਕਹਿੰਦੇ ਨਾ ਕਿ ਵਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ, ਤੇ ਉਸ ਦੇ ਵਿੱਚ ਕੀ ਹੈ ਕਿ ਉਹ ਖੇਤ ਕਦੇ ਵੀ ਹਰਾ ਭਰਾ ਨਹੀਂ ਰਹਿ ਸਕਦਾ। ਇਹ ਪੰਜਾਬ ਦਾ ਬੇਸਿਕ ਇੱਕ ਮੁੱਦਾ ਹੈਗਾ, ਸਿਹਤ ਦਾ ਮੁੱਦਾ ਜਿਹੜਾ ਹੈਗਾ, ਤੇ ਉਸ ਨਾਲ ਸਿੱਧਾ ਸਿੱਧਾ ਖਿਲਵਾੜ ਹੋ ਰਿਹਾ। ਤੇ ਇਸ ਦੇ ਵਿੱਚ ਜੋ ਪੈਸੇ ਦਾ ਨੁਕਸਾਨ ਹੋ ਰਿਹਾ, ਜਿੰਨਾ ਕੁ ਜ਼ਿਆਦਾ ਇਸ ਦੇ ਵਿੱਚ ਐਕਸਚੈਕਰ ਜਿਹੜਾ ਜਾ ਰਿਹਾ ਹੈਗਾ, ਉਹ ਸਾਰਾ ਇੱਕ ਤਰੀਕੇ ਨਾਲ ਇਨਡਾਇਰੈਕਟਲੀ ਉਹ ਸਾਡੇ ਹੀ ਜੇਬਾਂ ਚੋਂ ਜਾ ਰਿਹਾ ਹੈਗਾ, ਕਿਉਂਕਿ ਇਸ ਦੇ ਵਿੱਚ ਜਿਹੜੇ ਇੱਥੋਂ ਦੇ ਨੀਤੂ ਕੱਕੜ ਜਿਹੜੇ ਹੈਗੇ ਆ, ਐਕਟਿੰਗ ਮੈਡੀਕਲ ਸੁਪਰਡੈਂਟ ਜਿਨ੍ਹਾਂ ਨੂੰ ਬਣਾਇਆ ਗਿਆ, ਜਿਹੜੇ ਕਿ ਬਲੱਡ ਬੈਂਕ ਦੇ ਮੁਖੀ ਵਜੋਂ ਆਪਣੀ ਸਰਵਿਸਿਜ਼ ਕਰ ਰਹੇ ਸੀਗੇ, ਉਹਨਾਂ ਨੂੰ incharge establishment, incharge recruitment, incharge university research wing, incharge haemophilia, ਹੋਰ ਸ਼ਾਖਾਵਾਂ ਦਾ ਮੁਖੀ ਵੀ ਬਣਾਇਆ ਗਿਆ। ਪਰੰਤੂ ਜਿਹੜੇ ਆ ਇਹ ਉਸ ਤਰੀਕੇ ਨਾਲ ਆਪਣੀ ਡਿਊਟੀਆਂ ਨੂੰ ਸਹੀ ਤਰੀਕੇ ਨਾਲ ਨਿਭਾ ਨਹੀਂ ਰਹੇ ਹੈਗੇ ਆ, ਕਿਉਂਕਿ ਇਹ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ, ਇਹਨਾਂ ਦਾ NGO ਜਿਹੜੇ ਆ, ਇਹਨਾਂ ਦਾ ਮੈਂ ਧੰਨਵਾਦ ਵੀ ਕਰਾਂਗਾ, ਕਿਉਂਕਿ ਇਹ ਸਾਡੇ ਕੋਲੇ ਆਵਾਜ਼ ਲੈ ਕੇ ਆਉਂਦੇ ਨੇ ਤਾਂ ਜੋ ਕਾਨੂੰਨੀ ਕਾਰਵਾਈ ਇਹਨਾਂ ਦੇ ਅਗੇਂਸਟ ਕੀਤੀ ਜਾ ਸਕਦੀ ਹੁੰਦੀ ਹੈ, ਕਿਉਂਕਿ ਕਾਨੂੰਨੀ ਕਾਰਵਾਈ ਕਰਨ ਵਾਸਤੇ ਸਬੂਤ ਚਾਹੀਦੇ ਹੁੰਦੇ ਆ ਤੇ ਸਾਨੂੰ ਕੋਈ ਨਾ ਕੋਈ ਸ਼ਿਕਾਇਤਕਰਤਾ ਚਾਹੀਦਾ ਹੁੰਦਾ ਜਿਹੜਾ ਕਿ ਸ਼ਿਕਾਇਤ ਕਰ ਸਕੇ ਤੇ ਸਬੂਤ ਲਿਆ ਸਕੇ। ਇਹ ਸਬੂਤ ਜਿਹੜੇ ਸਿਮਰਨਜੀਤ ਸਿੰਘ ਜਿਹੜੇ ਹੈਗੇ ਆ, ਇਹਨਾਂ ਨੇ ਇਕੱਠੇ ਕੀਤੇ ਹੈਗੇ ਆ, ਇਹਨਾਂ ਦੇ ਨਾਲ ਇਹਨਾਂ ਦੀ ਟੀਮ ਹੈਗੀ ਹੈ, ਤੇ ਮੈਂ ਇਹਨਾਂ ਨੂੰ ਕਿਉਂਕਿ ਹੌਸਲਾ ਅਫਜ਼ਾਈ ਇਸ ਕਰਕੇ ਦਿੰਦਾ ਕਿਉਂਕਿ ਇਹ ਹੌਸਲੇ ਦੇ ਹੱਕਦਾਰ ਨੇ, ਕਿਉਂਕਿ ਇਹ ਲੋਕ ਇੱਕ ਤਰੀਕੇ ਦਾ ਰਿਸਕ ਲੈ ਕੇ ਤੇ ਇਹ ਕਿਉਂਕਿ ਇਦਾਰੇ ਜਿਹੜੇ ਵੱਡੇ ਹੁੰਦੇ ਨੇ ਇਹ ਹਰ ਤਰੀਕੇ ਦੀ ਕਰਪਸ਼ਨ ਕਰਦੇ ਨੇ, ਇਹਨਾਂ ਤੋਂ ਡਰ ਵੀ ਹੁੰਦਾ ਇਹਨਾਂ ਨੂੰ, ਪਰ ਇਹ ਹੈ ਕਿ ਆਪਣੇ ਹੌਸਲਾ ਦਿਖਾਉਂਦੇ ਹੋਏ ਇਹਨਾਂ ਨੇ ਸਬੂਤ ਇਕੱਠੇ ਕੀਤੇ ਤੇ ਇਹ ਜਿਹੜੀ ਕਰਪਸ਼ਨ ਦੇ ਜਿਹੜੇ ਇਸ਼ੂਜ਼ ਹੈਗੇ ਆ, ਜਿਨ੍ਹਾਂ ਦੇ ਵਿੱਚ ਇਹ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਅਸੀਂ ਇਸ਼ੂ ਕਰ ਦਿਆਂਗੇ ਜਿਹੜੇ ਹੈਗੇ ਆ, ਇਹਨਾਂ ਦੀ ਕਾਪੀਜ਼ ਹੈਗੀਆਂ, ਅਰਾਊਂਡ 21 ਪੁਆਇੰਟਸ ਨੇ, 21 ਪੁਆਇੰਟਸ ਨੇ ਜਿੱਥੇ ਜਿੱਥੇ ਮਤਲਬ ਕਰਪਸ਼ਨ ਹੋਈ ਹੈ। ਸੀਵੇਜ ਟਰੀਟਮੈਂਟ ਪਲਾਂਟ ਹੈ ਜਿਸ ਦੀ ਕਿ 20 ਲੱਖ ਰੁਪਏ ਦੀ ਜਿਹੜੀ ਮਤਲਬ ਲਾਗਤ ਤੋਂ ਕਿਤੇ ਵੱਧ ਜਿਹੜਾ ਹੈਗਾ ਦਿੱਲੀ ਦੀ ਇੱਕ ਜਿਹੜੀ ਕੰਪਨੀ ਨੂੰ ਇਹਨਾਂ ਨੇ ਜਿਹੜਾ ਟੈਂਡਰ ਦਿੱਤਾ, ਉਹ ਵੀ ਬਿਨਾਂ ਕਿਸੇ ਬੋਲੀ ਤੋਂ ਜਾਂ ਬਿਨਾਂ ਕਿਸੇ ਉਸ ਤੋਂ, ਆਰਡਰ ਸਿੱਧੇ ਹੀ ਉਹਨਾਂ ਨੇ ਟੈਂਡਰ ਦੇ ਬਿਨਾਂ ਕਰ ਲਏ ਹੈਗੇ ਆ। ਲਾਂਡਰੀ ਮਸ਼ੀਨਾਂ ਜਿਹੜੀਆਂ ਮਤਲਬ ਜਿਹੜੇ ਕੱਪੜੇ ਕੁਪੜੇ ਧੋਣ ਦੀ ਮਸ਼ੀਨਾਂ ਹੈਗੀਆਂ, ਉਹ 90 ਲੱਖ ਰੁਪਏ ਦੇ ਵਿੱਚ ਜਿਹੜਾ ਉਹਦਾ ਟੈਂਡਰ ਦਿੱਤਾ ਗਿਆ ਡੀਲਰ ਨੂੰ, ਜਿਹੜੇ ਕਿ ਸਿੱਧੇ ਇਹਨਾਂ ਦੇ ਵਿੱਚ ਜਿਹੜਾ ਕਿ ਇੱਕ ਰੂਟੀਨ ਪ੍ਰੋਸੀਜਰ ਹੈਗਾ ਕਿ ਜਦੋਂ ਕੋਈ ਵੀ ਰਿਪੇਅਰ ਵਰਕ ਸਰਕਾਰੀ ਕਿਸੇ ਵੀ ਜਗ੍ਹਾ 'ਚ ਆਪਣਾ ਇਦਾਰੇ ਦੇ ਵਿੱਚ ਕੀਤਾ ਜਾਂਦਾ ਹੈ ਜਾਂ ਕੁਝ ਵੀ ਨਇਆ ਖਰੀਦਿਆ ਜਾਂਦਾ ਹੈ, ਤਾਂ ਉਸ ਦੇ ਵਾਸਤੇ ਟੈਂਡਰ ਦਿੱਤੇ ਜਾਂਦੇ ਆ ਤੇ ਜਿਹੜੀ ਸਭ ਤੋਂ ਘੱਟ ਬੋਲੀ ਜਿਹਦੀ ਹੁੰਦੀ ਹੈ ਉਸ ਤੋਂ ਸਮਾਨ ਖਰੀਦਿਆ ਜਾਂ ਰਿਪੇਅਰ ਕਰਾਇਆ ਜਾਂਦਾ ਹੈ। ਪਰ ਇਸ ਦੇ ਵਿੱਚ ਸਾਰਾ ਕੁਝ ਬਾਈਪਾਸ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖੋ ਕਿ ਵੀ ਇੱਥੇ ਅਲੱਗ-ਅਲੱਗ ਪੁਆਇੰਟ ਹੈ, ਮੈਂ ਸਾਰੇ ਤਾਂ 21 ਦੇ 21 ਤਾਂ ਨਹੀਂ ਦੱਸ ਸਕੂੰਗਾ। I will Deliver copy of this, ਜਿਹਦੇ ਵਿੱਚ ਕੀ ਹੈ ਕਿ ਤੁਸੀਂ ਦੇਖੋ ਕਿ ਯੂਨੀਵਰਸਿਟੀ ਕੈਂਪਸ ਵਿੱਚ ਡਰੈਗਨ ਫਰੂਟ ਲਾਉਣ ਵਾਸਤੇ ਜਿਹੜੇ ਪੌਦੇ ਹੈਗੇ ਆ, ਅਸ਼ਵਗੰਧਾ, ਸਰਪਗੰਧਾ, ਯੂਨੀਵਰਸਿਟੀ ਵਗੈਰਾ, ਇਹਨਾਂ ਦੇ ਆਪਣੇ ਹੀ ਪਲਾਂਟਿੰਗ ਐਂਟਰਪ੍ਰਾਈਜ਼, ਮਤਲਬ ਆਪਣੇ ਹੀ ਅਦਾਰੇ ਬਣਾ ਕੇ ਉਹਨਾਂ ਤੋਂ ਹੀ ਇਹ ਜ਼ਿਆਦਾ ਤੋਂ ਜ਼ਿਆਦਾ ਰੇਟ ਲਗਾ ਕੇ ਤੇ ਆਪਣੇ ਹੀ ਮਤਲਬ ਜਿਹੜੇ ਸਰਕਾਰੀ ਕਾਲਜ ਨੂੰ ਜਿਹੜੇ ਵੇਚ ਦਿੱਤੇ ਜਾਂਦੇ ਨੇ। ਫਿਰ ਇਹ ਹੈ ਕਿ ਇਹਨਾਂ ਜਿਹੜੀਆਂ ਇੱਥੇ ਇਰਰੈਗੂਲਰਿਟੀਜ਼ ਹੋਈਆਂ, ਇਹਨਾਂ ਦੇ ਅਗੇਂਸਟ ਜਿਹੜੀ ਇੱਥੋਂ ਦੇ ਲੋਕਲ ਐਮਐਲਏ ਹੈ, ਉਹਨਾਂ ਨੇ ਵਿਧਾਨ ਸਭਾ 'ਚ ਵੀ ਇਹ ਮੁੱਦਾ ਉਠਾਇਆ ਸੀਗਾ ਕਿ ਇਹ ਜਿਹੜੇ ਕਮਿਸ਼ਨ, ਹਰੇਕ ਕੰਮ 'ਚ ਇਹਨਾਂ ਦਾ ਕਮਿਸ਼ਨ ਹੈਗਾ, ਕਰੋੜਾਂ ਰੁਪਏ ਦੇ ਬਿੱਲ ਜਿਹੜੇ ਫੇਕ ਬਿੱਲ ਬਣਾਏ ਜਾਂਦੇ ਨੇ। ਤੇ ਇਹਨਾਂ ਦੇ ਵਿੱਚ ਜਿਹੜੀ ਭਰਤੀਆਂ ਹੈਗੀਆਂ, ਇਹ ਆਪਣਾ ਦੱਸਣਗੇ ਤੁਹਾਨੂੰ ਸਿਮਰਨਜੀਤ ਜੀ ਕਿ ਵੀ ਇਹਨਾਂ ਨੇ ਕਿਸ ਤਰੀਕੇ ਨਾਲ ਜਿਹੜੀਆਂ ਇਰਰੈਗੂਲਰ ਭਰਤੀਆਂ ਕੀਤੀਆਂ ਗਈਆਂ, ਜਿਹੜੇ ਇਨਐਲੀਜੀਬਲ ਕੈਂਡੀਡੇਟ, ਜਿਹੜੇ ਆਪਣੇ ਖਾਸ ਪਰਿਵਾਰਕ ਮੈਂਬਰ ਹੈ ਜਾਂ ਇਹਨਾਂ ਦੇ ਆਪਣੇ ਖਾਸ ਇਲਾਕੇ ਤੋਂ ਲਿਆਏ ਗਏ ਬੰਦੇ ਹੈਗੇ, ਉਹਨਾਂ ਨੂੰ ਰੱਖਿਆ ਗਿਆ ਤੇ ਸਾਰੇ ਜਿਹੜੇ ਕਾਇਦੇ ਕਾਨੂੰਨ ਜਿਹੜੇ ਹੈਗੇ ਆ, ਉਹਨਾਂ ਨੂੰ ਛਿੱਕੇ ਟੰਗ ਕੇ ਬਿਲਕੁਲ ਮਤਲਬ ਬਾਈਪਾਸ ਕਰਕੇ, ਸਾਰੇ ਰੂਲਸ ਨੂੰ ਬਾਈਪਾਸ ਕਰਕੇ ਉਹ ਜਿਹੜੀ ਭਰਤੀਆਂ ਕੀਤੀਆਂ ਗਈਆਂ ਨੇ।
ਸਰ, ਇਹਦੇ ਚ ਲੀਗਲ ਐਕਸ਼ਨ ਕੀ ਲਿਆ ਗਿਆ ਤੁਹਾਡੇ ਵੱਲੋਂ?
ਲੀਗਲ ਐਕਸ਼ਨ ਇਹ ਹੈ ਕਿ ਇਹਨਾਂ ਨੂੰ ਹਜੇ ਜਿਹੜੀ ਅਸੀਂ ਲੀਗਲ ਨੋਟਿਸ ਜਿਹੜਾ ਹੈਗਾ ਇਹਨਾਂ ਨੂੰ ਇਸ਼ੂ ਕਰਨਾ ਹੈ, ਤਾਂ ਕਿ ਲੀਗਲ ਐਕਸ਼ਨ ਇਸ ਕਰਕੇ ਹਜੇ, ਕਿਉਂਕਿ ਹਜੇ ਮੌਕਾ ਇਹਨਾਂ ਨੂੰ ਸੰਭਲਣ ਦਾ ਕਿ ਵੀ ਇਹ ਆਪਣੀ ਜਿਹੜੀ ਕਾਰਗੁਜ਼ਾਰੀਆਂ ਜਿਹੜੀਆਂ ਉਹਨਾਂ ਨੂੰ ਸਹੀ ਕਰ ਲੈਣ, ਕਿਉਂਕਿ ਇਹ ਕੰਪਲੇਂਟਾਂ ਇਹਨਾਂ ਦੀ ਪੈਂਡਿੰਗ ਪਈਆਂ ਤੇ ਇਹ ਜਲਦੀ ਤੋਂ ਜਲਦੀ ਜਿਹੜੀ ਹੈਗੀ ਹੈ ਕੋਰਟ 'ਚ ਚਲਾ ਜਾਏਗਾ ਮਸਲਾ ਜੀ।
ਕੋਈ ਨੋਟਿਸ ਦਿੱਤਾ ਤੁਸੀਂ ਇਹਨਾਂ ਨੂੰ?
ਹਾਂਜੀ, ਨੋਟਿਸ ਇਹਨਾਂ ਨੂੰ ਕੱਲ ਦਿੱਤਾ ਜਾਏਗਾ ਜੀ।
ਨੋਟਿਸ ਦੇਤਾ ਕੋਈ ਇਹਨਾਂ ਨੂੰ?
ਸਰ, ਜੋ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ ਆਰਟੀਆਈ ਤੋਂ ਲਿਆ ਹੈ ਜਾਂ ਕਿਸ ਤਰ੍ਹਾਂ ਦਾ?
ਇਹ ਸਾਰੇ ਸਬੂਤ ਇਹਨਾਂ ਨੇ ਇਕੱਠੇ ਕੀਤੇ ਨੇ ਜੀ।
ਸਾਰੇ ਪ੍ਰੂਫ ਹੈਗੇ ਨੇ ਆਪਣੇ ਕੋਲ, ਸਾਰੇ ਮੀਡੀਆ ਦੇ ਸਾਹਮਣੇ ਤਾਂ ਕੱਲੀ ਕੱਲੀ ਕਾਪੀ ਦੇ ਦਾਂਗੇ ਜੀ।
ਹਾਂਜੀ।
ਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਕਿ ਜਿਹੜੇ ਥੋੜੇ ਦਿਨ ਪਹਿਲਾਂ ਇੱਕ ਡਰਾਈਵਰ ਤੇ ਸਿਕਿਉਰਿਟੀ ਗਾਰਡ ਰੱਖੇ ਸੀਗੇ, ਉਹਦੇ ਵਿੱਚ ਜਿਹੜਾ ਡੋਪ ਟੈਸਟ ਹੋਇਆ ਸੀਗਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ, ਨੀਤੂ ਕੱਕੜ ਜੀ ਨੇ ਆਪਣੀ ਲੈਬ 'ਚ ਹੀ ਕਰਾ, ਜਦ ਕਿ ਉਹ ਸਿਵਲ ਹਸਪੀਟਲ 'ਚ ਹੋਣਾ ਚਾਹੀਦਾ, ਉਹਨਾਂ ਨੇ ਆਪਣੀ ਲੈਬ 'ਚ ਹੀ ਕਰਾ ਲਿਆ। ਵੀ ਦੱਸੋ, ਤੁਸੀਂ ਸਿਵਲ ਹਸਪੀਟਲ 'ਚ ਕਰਾਓ, ਸਿਵਲ ਹਸਪੀਟਲ 'ਚ ਜਿਹੜਾ ਉੱਥੇ ਕਰਨਾ ਚਾਹੀਦਾ। ਦੂਜੀ ਗੱਲ, ਜਿਹੜੇ VC ਸਾਹਿਬ ਨੇ ਆਪਣੇ ਦੋ ਬੰਦੇ ਭਰਤੀ ਕੀਤੇ ਨੇ, ਉਹ ਜਿਹੜੇ ਕਿ ਇੰਡੀਆ 'ਚ ਨਹੀਂ ਹੈ, ਉਹਨਾਂ ਨੂੰ 80-80 ਹਜ਼ਾਰ ਰੁਪਏ ਸੈਲਰੀ ਦਿੰਦੇ ਨੇ, ਉਹ ਵਿਦੇਸ਼ 'ਚ ਬੈਠੇ ਨੇ, ਉਹ ਵਿਦੇਸ਼ 'ਚ ਬੈਠੇ ਨੇ। ਬਾਕੀ ਜਿਹੜਾ ਇੱਕ ਮਸ਼ੀਨ ਦਾ ਰੌਲਾ ਸੀਗਾ, ਮਸ਼ੀਨਾਂ ਲੈ ਕੇ ਆਂਦੇ, ਕੋਟੇਸ਼ਨ ਬਣਾ ਕੇ ਆਪਣੀਆਂ ਮੇਲ ਦੇ ਰਾਹੀਂ ਉਹ ਮੇਲਾਂ ਡਿਲੀਟ ਕਰ ਦਿੰਦੇ ਨੇ। ਡਿਲੀਟ ਕਰਕੇ ਤੋਂ ਮਤਲਬ ਲੱਖਾਂ ਕਰੋੜਾਂ ਰੁਪਏ ਦਾ ਬਿੱਲ ਬਣਾ, ਜੇ 10 ਲੱਖ ਦਾ ਬਿੱਲ ਤਾਂ 20 ਲੱਖ ਦਾ ਬਿੱਲ ਬਣਾਉਂਦੇ ਨੇ। ਤੇ ਇੱਕ ਹਰਸ਼ਪ੍ਰੀਤ ਹੈ ਕੁੜੀ, ਜਿਹੜੀ ਕਿ ਆਪਦੇ ਘਰ 'ਚ ਕੰਮ ਕਰਦੀ ਸੀ, ਡਾਕਟਰ ਦੇ ਸੁਪਰਡੈਂਟ ਜਿਹੜੀ ਨੀਤੂ ਕੱਕੜ ਉਹਦੇ ਘਰ 'ਚ ਕੰਮ ਕਰਦੀ ਸੀਗੀ, ਉਹਨੂੰ ਇਸ ਟਾਈਮ ਕਿਹੜੇ ਅਹੁਦੇ ਤੇ ਲਾਇਆ ਇਹਨਾਂ ਨੇ ਜੀ? ਉਹਦਾ ਜਿਹੜਾ ਕਿ ਕੋਈ ਐਕਸਪੀਰੀਅੰਸ ਨਹੀਂ ਹੈ ਉਹਦਾ, ਤੇ ਲੈਬ ਟੈਕਨੀਸ਼ੀਅਨ ਲਾਤਾ ਉਹਨੂੰ, ਨਾ ਕੋਈ ਉਹਦਾ ਸਟੱਡੀ ਸੀਗੀ ਉਹਦੀ, ਨਾ ਕੋਈ ਉਹਨੂੰ ਐਕਸਪੀਰੀਅੰਸ, ਇਸ ਟਾਈਮ ਲੈਬ ਟੈਕਨੀਸ਼ੀਅਨ ਲਾ ਦਿੱਤਾ ਗਿਆ। ਮਤਲਬ ਇਹਨਾਂ ਨੇ ਆਪਣੇ ਬੰਦਿਆਂ ਨੂੰ ਭਰਤੀ ਕਰ ਰੱਖਿਆ, ਜਿਹੜੇ ਹੋਰ ਲੋਕ ਸਾਡੇ ਭਰਾ ਜਾਂ ਭੈਣਾਂ ਸਾਡੇ ਇੰਨੀ ਇੰਨੀ ਪੜ੍ਹਾਈ ਕਰਕੇ ਧਰਨਿਆਂ 'ਚ ਬੈਠੇ ਨੇ ਜਾਂ ਕਹਿ ਸਕਦੇ ਧੱਕੇ ਖਾ ਰਹੇ ਨੇ, ਇਹਨਾਂ ਨੇ ਸਾਰੇ ਕੋਈ ਹਿਮਾਚਲ ਦਾ ਬੰਦਾ ਭਰਤੀ ਕੀਤਾ ਜਾਂ ਆਪਣੇ ਬੰਦੇ ਜਾਣਕਾਰ ਨੇ ਇਕੱਠੇ ਭਰਤੀ ਕਰਕੇ ਰੱਖੇ ਨੇ। ਹਿਮਾਚਲ ਦੀ ਗੱਲ ਕਰੀਏ, ਸਾਡੇ ਹਿਮਾਚਲ ਚਲੀਏ, ਪੰਜਾਬ ਦਾ ਬੰਦਾ ਉਹਨਾਂ ਨੂੰ ਹੋਟਲ ਵੀ ਨਹੀਂ ਦਿੰਦੇ। ਤੁਸੀਂ ਦੇਖਿਆ ਹੋਣਾ ਪਿੱਛਾ ਪਹਿਲਾਂ ਕਿੰਨੇ ਹਾਲਾਤ ਖਰਾਬ ਹੋਏ ਸੀਗੇ। ਇਹਨਾਂ ਨੇ ਉੱਥੋਂ ਦੇ ਬੰਦਿਆਂ ਨੂੰ ਭਰਤੀ ਕਰ ਰੱਖਿਆ ਜਿਨ੍ਹਾਂ ਨੂੰ ਕੋਈ ਪੰਜਾਬੀ ਆਉਂਦੀ ਤੱਕ ਨਹੀਂ ਉਹਨਾਂ ਨੂੰ, ਉਹ ਵੀ ਭਰਤੀ ਕਰ ਰੱਖੇ ਇਹਨਾਂ ਨੇ। ਉਹਨਾਂ ਨੂੰ 43 43 ਹਜ਼ਾਰ ਰੁਪਏ ਦੇਖੋ ਸੈਲਰੀ ਤੇ ਰੱਖਿਆ। ਮੈਂ ਤੁਹਾਨੂੰ ਬਿੱਲ ਦਿਖਾ ਦਿੰਦਾ ਉਹਦਾ, 43 43 ਹਜ਼ਾਰ ਸੈਲਰੀ ਉਹਨਾਂ ਦੀ। ਇਹ ਦੇਖੋ ਜੀ, ਇਹ ਦੇਖੋ, ਇਹ 43,000 ਰੁਪਏ ਸੈਲਰੀ ਹੈ। ਇਹਨੂੰ ਕੋਈ ਪੰਜਾਬੀ ਦਾ ਕੋਈ ਤਜਰਬਾ ਨਹੀਂ ਇਹਨੂੰ ਬੰਦੇ ਨੂੰ। ਇਹ VC ਨੇ ਆਪਣੇ ਡਾਇਰੈਕਟ ਬੰਦੇ ਰੱਖੇ ਨੇ। ਇਹਦੀ ਜਿਹੜੀ 43,000 ਰੁਪਏ ਸੈਲਰੀ ਹੈ।
ਤੇ ਜਿਹੜੀ ਇੱਕ ਸੀਵਰੇਜ ਬੰਦ ਵੀ ਪਿਛਲੇ 5 ਸਾਲਾਂ ਤੋਂ ਬੰਦ ਪਈ ਹੈ, ਉਹਦਾ ਬਿੱਲ ਬਣਾ ਬਣਾ ਕੇ ਪੈਸੇ ਖਾਂਦੇ ਨੇ। ਪਿਛਲੇ 5 ਸਾਲਾਂ ਤੁਸੀਂ ਸਰਚ ਕਰਕੇ ਹੁਣ ਜੀ ਬਿਲਡਿੰਗ ਦੀ ਉਸਾਰੀ ਕਰਦੇ ਪਏ ਆ, ਉਹਨਾਂ ਦੇ ਵੀ ਇਹ ਬਿੱਲ ਮਤਲਬ ਪੈਸੇ ਦੇ ਬਿੱਲ ਲੈਂਦੇ ਨੇ ਬਿਨਾਂ ਟੈਂਡਰ ਕਿਸੇ ਤੋਂ। ਕੋਈ ਟੈਂਡਰ ਨਹੀਂ ਦਿੰਦੇ, ਨਾ ਕੋਈ ਪਬਲਿਸ਼ ਕਰਦੇ ਨੇ, ਨਾ ਕੋਈ ਨੈੱਟ ਤੇ ਪਾਉਂਦੇ ਨੇ, ਆਪਣੇ ਬੰਦੇ ਨੂੰ ਠੇਕਾ ਦਿੰਦੇ। ਜਿਵੇਂ ਕਿ ਦਿੱਲੀ ਦੀ ਗੱਲ ਕਰੀਏ, ਦਿੱਲੀ ਦੇ ਬੰਦੇ ਨੂੰ ਟੈਂਡਰ ਦਿੰਦੇ। ਚੰਡੀਗੜ੍ਹ ਦੀ ਗੱਲ ਕਰੀਏ ਕਿ ਚੰਡੀਗੜ੍ਹ ਦੇ ਬੰਦੇ ਨੂੰ ਟੈਂਡਰ ਦਿੱਤਾ। ਅਸੀਂ ਸੰਪਰਕ ਕੀਤਾ ਉਹਨਾਂ ਨਾਲ, ਪਰ ਨੰਬਰ ਨਹੀਂ ਮਿਲਿਆ ਤਾਂ ਗੱਲ ਨਹੀਂ ਹੋ ਸਕੀ। ਉਹਨਾਂ ਨੂੰ ਪੁੱਛਣਾ ਚਾਹੁੰਦੇ ਸੀ ਵੀ ਤੁਸੀਂ ਜਿਹੜਾ ਟੈਂਡਰ ਤੁਹਾਨੂੰ ਕਿਹਦੇ ਥਰੂ ਮਿਲਿਆ? ਉਹ ਸਾਨੂੰ ਗੱਲ ਨਹੀਂ ਕੀਤੀ, ਉਹਨਾਂ ਨੇ ਗੱਲ ਵੀ ਗੋਲ ਮੋਲ ਜੀ ਕਰ ਗਏ ਨੇ। ਉਹ ਐਦਾਂ ਦੇ ਐਲੀਗੇਸ਼ਨ, ਅਸੀਂ ਐਲੀਗੇਸ਼ਨ ਹੀ ਵਿਦ ਪ੍ਰੂਫ ਬੈਠੇ ਹਾਂ ਜੀ। ਮਤਲਬ ਐਲੀਗੇਸ਼ਨ ਨਹੀਂ ਕਿ ਜਿਹੜਾ ਇਹਨਾਂ ਦੇ ਹਸਪੀਟਲ 'ਚ ਚੱਲ ਰਿਹਾ, ਅਸੀਂ ਦਿਖਾਣਾ ਚਾਹੁੰਦੇ ਹਾਂ ਮੀਡੀਆ ਦੇ ਵੀ ਇੱਥੇ ਹਸਪੀਟਲ 'ਚ ਜਿਹੜਾ ਚੱਲ ਕੀ ਰਿਹਾ। ਇਹਨੇ ਆਪਣੇ
ਜਿਹੜੇ ਤੁਸੀਂ ਐਲੀਗੇਸ਼ਨ ਲਗਾਇਆ ਕਿ ਦੋ ਬੰਦੇ ਵਿਦੇਸ਼ 'ਚ ਬੈਠੇ ਨੇ, ਉਹਨਾਂ ਨੂੰ 80-80 ਹਜ਼ਾਰ ਰੁਪਏ ਤਨਖਾਹ ਦਿੱਤੀ ਜਾ ਰਹੀ ਹੈ, ਕੌਣ ਨੇ, ਕਿਹੜੀ ਪੋਸਟ ਤੇ ਲਗਾਏ ਗਏ ਨੇ ਤੇ ਕਦੋਂ ਉਹਨਾਂ ਦੀ ਰਿਕਰੂਟਮੈਂਟ ਹੋਈ ਹੈ?
ਇਹ ਹੈਗੀ ਹੈ ਜੀ ਇਹਨਾਂ ਦੀ 80 ਸੀ। ਇਹਨਾਂ ਨੇ ਆਪਣੀ VC ਸਾਹਿਬ ਨੇ ਆਪਣੇ ਜਿਹੜਾ ਮੁੰਡਾ ਸੀਗਾ ਉਹ ਤੇ ਇਹਨਾਂ ਨੇ ਰੱਖਿਆ ਜੀ। ਇਹਨਾਂ ਨੂੰ 80,000 ਰੁਪਏ ਪ੍ਰਤੀ ਮਹੀਨਾ ਸੈਲਰੀ ਦਿੰਦੇ ਜੀ। ਇਹਨਾਂ ਨੂੰ ਅੰਦਰ ਕੋਈ ਅਹੁਦਾ ਦਿੱਤਾ ਵਾ ਰਿਸਰਚ ਸੈਂਟਰ ਗੈਸਟ।
ਇਹਦਾ ਨਾਮ ਹੈਗਾ ਪਾਖੀ ਚਤੁਰਵੇਦੀ ਸੂਦ, ਇੱਕ ਇਸ਼ਾਨ ਸੂਦ ਦਾ ਬੇਟਾ ਜਿਹੜਾ ਇਹਨਾਂ ਦਾ।
ਚਤੁਰਵੇਦੀ, ਵਾਹ, ਜਿਹੜਾ ਇਹਨਾਂ ਦਾ ਬੇਟਾ ਹੈ ਨੂੰ, ਉਹਨਾਂ ਨੂੰ ਇਹ ਬੈਠੇ ਵਿਦੇਸ਼ ਨਹੀਂ, 80-80 ਹਜ਼ਾਰ ਰੁਪਏ ਨੂੰ ਸੈਲਰੀ ਦੇ ਰਹੇ ਨੇ। ਉਹਦਾ ਵੀ ਆਪਣੇ ਕੋਲ ਹੈਗੀ।
ਨਹੀਂ, ਇਹਨਾਂ ਦੀ ਨਿਯੁਕਤੀ ਵਿਦੇਸ਼ ਜਾਣ ਤੋਂ ਪਹਿਲਾਂ ਹੋਈ ਹੈ ਕਿ ਬਾਅਦ ਹੋਈ ਹੈ? ਉਸ ਵੇਲੇ ਕਿੱਥੇ ਸੀ ਇਹ?
ਦੇਖੋ ਜੀ, ਇਹ ਬਾਅਦ ਚ ਹੋਈ ਹੈ ਜੀ, ਬਾਅਦ ਚ ਹੋਈ ਹੈ। ਇਹ ਪਹਿਲਾਂ ਇੰਡੀਆ ਤਾਂ ਆਉਂਦੇ ਨੇ ਤੇ ਦੱਸਦੇ ਕਿਸੇ ਨੂੰ ਨਹੀਂ ਤੇ ਚਲੇ ਜਾਂਦੇ ਨੇ। ਹਸਪੀਟਲ 'ਚ ਕੋਈ ਇਹਨਾਂ ਦੀ ਹਾਜ਼ਰੀ ਤੱਕ ਨਹੀਂ ਹੈਗੀ। ਤੇ VC ਸਾਹਿਬ ਪਰਮਿਸ਼ਨ ਲੈਣ ਦੀ ਲੋੜ ਹੁੰਦੀ ਹੈ ਇਹਨਾਂ ਨੂੰ ਸੈਂਟਰ ਤੋਂ ਜਾਂ ਸੂਬਾ ਸਰਕਾਰ ਤੋਂ, ਉਹ ਕੋਈ ਪਰਮਿਸ਼ਨ ਨਹੀਂ ਲੈਂਦੇ, ਸਿੱਧਾ ਵਿਦੇਸ਼ ਚਲੇ ਜਾਂਦੇ ਨੇ। ਰਿਕਾਰਡ ਉਹ ਵੀ ਤੁਹਾਨੂੰ ਦੇ ਦਾਂਗੇ ਜੀ। ਇਹ ਮਤਲਬ ਆਪਣੀ ਮਰਜ਼ੀ ਦੇ ਨਾਲ ਚਲਾ ਰੱਖਿਆ ਕਿ ਧੰਦਾ ਇਹਨਾਂ ਨੇ। ਕਹਿੰਦੇ ਵਿਜੀਲੈਂਸ ਕੋਲ ਚਲੇ ਜਾਓ, ਸੂਬਾ ਸਰਕਾਰ ਸਾਲਾ ਕੋਈ ਕੁਝ ਨਹੀਂ ਵਿਗਾੜ ਸਕਦੀ। ਫਿਰ ਸੂਬਾ ਸਰਕਾਰ ਨੇ ਵੀ ਅਸੀਂ ਸੈਂਟਰ ਤੇ ਤਾਂ ਪਹੁੰਚ ਕਰਾਂਗੇ ਨਾ ਜੀ, ਸੈਂਟਰ ਵੀ ਬੈਠੀ ਹੈ, ਜੇ ਸੂਬਾ ਨਹੀਂ ਕਰੇਗੀ ਤਾਂ ਸੈਂਟਰ ਤਾਂ ਬੈਠੀ, ਸੈਂਟਰ ਤੱਕ ਪਹੁੰਚ ਕਰਾਂਗੇ ਅਸੀਂ। ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਹਾਈ ਕੋਰਟ ਦਾ ਰੁਖ ਕਰਾਂਗੇ। ਤੇ ਦੇਖੋ, ਐਦਾਂ ਦੇ ਬੰਦਿਆਂ ਨੇ ਇੱਕ ਐਡਾ ਕੁ ਨੁਕਸਾਨ ਕੀਤਾ, ਜਿਹੜੇ ਸਾਡੇ ਭੋਲੇ ਭਾਲੇ ਪਿੰਡਾਂ ਦੇ ਲੋਕ, ਗਰੀਬ ਲੋਕਾਂ ਦਾ ਪੈਸਾ ਇਕੱਠਾ ਕਰਕੇ ਇਹਨਾਂ ਨੇ ਅੱਜ ਆਪਣੇ ਘਰ ਭਰ ਲਏ। ਤੇ ਫੋਰਚੂਨਰ ਗੱਡੀ ਦੀ ਡਿਮਾਂਡ ਕੀਤੀ ਸੀ VC ਸਾਹਿਬ ਨੇ। ਉਹਨਾਂ ਨੂੰ ਕਿਹਾ ਗਿਆ ਸੀ ਤੇਰੀ ਫੋਰਚੂਨਰ ਦਾ ਥੋੜਾ ਪਤਾ ਨਹੀਂ ਕੀ ਕਹਿੰਦੇ ਉਹਨੂੰ, ਕੀ ਟਾਈਮ ਹੈ ਕਿ ਤੈਨੂੰ ਇਨੋਵਾ ਹਾਈ ਕ੍ਰੋਸ ਤੈਨੂੰ ਦੇ ਦਿੰਦੇ ਆ ਵੀ ਤੇ ਉਹਦੀ ਤੇਰੀ ਐਲੀਜੀਬਿਲਟੀ ਨਹੀਂ ਬਣਦੀ ਹੈ, ਜਾਂ ਮਤਲਬ ਇਨੋਵਾ ਦੇ ਦਿੱਤੀ ਗਈ ਹੈ। ਜਿਹੜੇ ਹੋਰ ਹੈ ਉਹਨਾਂ ਨੂੰ ਦੇਖਿਆ ਨਹੀਂ ਜਾਂਦਾ। ਲੋਕਾਂ ਦਾ, ਗਰੀਬਾਂ ਦਾ ਪੈਸਾ ਇਕੱਠਾ ਕਰਕੇ ਇਹਨਾਂ ਨੇ ਆਪਣੇ ਘਰ ਭਰ ਲਏ। ਨੀਤੂ ਕੱਕੜ ਹੋ ਗਈ ਜਾਂ VC ਸਾਹਿਬ ਹੋ ਗਏ, ਰਾਜੀਵ ਸੂਦ ਜੀ ਨੇ। ਤੇ ਜਿਹੜਾ ਇੱਕ ਉਹਦੇ ਵਿੱਚ ਹੋਰ ਸੀਗਾ, ਜਿਹੜੀਆਂ ਦਵਾਈਆਂ ਸੀਗੀਆਂ ਉਹ ਗਰੀਬਾਂ ਨੂੰ ਦਿੱਤੀਆਂ ਨਹੀਂ ਜਾਂਦੀਆਂ, ਉਹ ਐਕਸਪਾਇਰ ਹੋ ਗਈਆਂ ਪਿਛਲੇ 5 ਸਾਲਾਂ ਤੋਂ। ਉਹ 2 ਕਰੋੜ ਦਾ ਨੁਕਸਾਨ ਹੋਇਆ ਵੀ ਤੁਸੀਂ ਗਰੀਬਾਂ ਨੂੰ ਦਵਾਈਆਂ ਨਹੀਂ ਦਿੰਦੇ, ਗਰੀਬਾਂ ਦਾ ਪੈਸਾ ਕੱਢ ਕਿਸੇ ਟ੍ਰੈਂਡ।
ਉਹ ਕੈਂਸਰ ਟ੍ਰੀਟਮੈਂਟ ਦੀਆਂ ਦਵਾਈਆਂ ਬੜੀ ਜ਼ਰੂਰੀ ਦਵਾਈਆਂ ਆਪਣੇ ਏਰੀਏ 'ਚ ਵੈਸੇ ਵੀ, ਕਿਉਂਕਿ ਸਾਡੇ ਇਲਾਕੇ ਨੂੰ ਮਾਰ ਪਈ ਹੋਈ ਹੈ ਕਿ ਇੱਥੇ ਕੈਂਸਰ ਦੇ ਨਾਲ ਬੜੀ ਬੁਰੀ ਤਰ੍ਹਾਂ ਸਾਡਾ ਇਲਾਕਾ ਜੂਝ ਰਿਹਾ। ਉਹ ਦਵਾਈਆਂ ਜਿਹੜੀਆਂ ਮੁਫਤ, ਜਿਹੜੀਆਂ ਸਰਕਾਰ ਦੀ ਪ੍ਰੋਵੀਜ਼ਨ ਹੈਗੀ ਹੈ, ਸੈਂਟਰ ਗਵਰਨਮੈਂਟ ਦੀ ਵੀ ਪ੍ਰੋਵੀਜ਼ਨ ਹੈਗੀਆਂ, ਸਟੇਟ ਦੀ ਵੀ ਹੈਗੀਆਂ, ਕਿ ਵੀ ਉਹ ਜਿਹੜੇ ਕੈਂਸਰ ਟ੍ਰੀਟਮੈਂਟ ਵਾਸਤੇ ਉਹ ਦਵਾਈਆਂ ਜਿਹੜੀਆਂ ਗਰੀਬਾਂ ਨੂੰ ਮੁਫਤ ਵੰਡਣੀਆਂ ਚਾਹੀਦੀਆਂ। ਉਹ ਤਕਰੀਬਨ 2 ਕਰੋੜ ਦੀਆਂ ਦਵਾਈਆਂ ਜਿਹੜੀਆਂ ਜਿਹੜੇ ਉਹਨਾਂ, ਕਿਉਂਕਿ ਐਕਸਪਾਇਰੀ ਟਾਈਮ ਹੁੰਦਾ ਹੈਗਾ, ਉਹ ਪਈਆਂ ਪਈਆਂ ਐਕਸਪਾਇਰ ਹੋ ਗਈਆਂ, ਉਹ ਜਿਹੜੀਆਂ ਲੋੜਵੰਦਾਂ ਤੱਕ ਜਿਹੜੀ ਪਹੁੰਚਾਈਆਂ ਹੀ ਨਹੀਂ ਗਈਆਂ ਹੈਗੀਆਂ।
ਤੇ ਜਿਹੜਾ ਦੂਜਾ ਸੀਗਾ, ਇਹਨਾਂ ਨੇ ਇੱਕ ਜੁਰਮਾਨਾ ਹੋਇਆ ਸੀ 18.5 ਲੱਖ ਦਾ, ਜਿਹੜਾ ਕਿ ਇਹਨਾਂ ਦੀ ਵੇਸਟਿੰਗ ਸੀਗੀ, ਸਾਰੇ ਬਾਹਰ ਗਏ ਨੇ। ਪ੍ਰਦੂਸ਼ਣ ਕੰਟਰੋਲ ਰੂਮ ਨੇ ਇਹਨਾਂ ਨੂੰ 18.5 ਲੱਖ ਦਾ ਜੁਰਮਾਨਾ ਕੀਤਾ ਸੀਗਾ। ਉਹ ਜੁਰਮਾਨਾ ਉਹ ਡਾਕਟਰ ਜਿਹੜੀ ਨੀਤੂ ਕੱਕੜ ਜੀ, ਉਹਦੀ ਗਲਤੀ ਨਾਲ ਹੋਇਆ ਸੀਗਾ, ਉਹ ਮਾਫ ਕਰਾਤਾ, 18.5 ਲੱਖ ਰੁਪਇਆ ਆਪ ਲੈ ਲਿਆ। ਵੀ ਤੁਸੀਂ ਗਰੀਬਾਂ ਦਾ ਪੈਸੇ ਨਾਲ ਤੁਸੀਂ ਉਹ ਕਰਦੇ ਪਏ ਹੋ, ਤੁਸੀਂ ਕਿੱਥੇ ਰੱਬ ਨੂੰ ਜਾਨ ਦੇਣੀ ਹੈ? ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ? ਸਾਡੇ ਪੰਜਾਬ ਦੇ ਲੋਕ ਇੰਨੇ ਬੇਰੁਜ਼ਗਾਰ ਨੇ। ਜਿਹੜੀ ਸਰਕਾਰ ਆਈ ਸੀ, ਸੋਚਿਆ ਸੀ ਕਿ ਵਧੀਆ ਕੰਮ ਕਰੂਗੀ, ਚਲੋ ਕਰ ਰਹੀ ਹੈ ਆਪਣਾ, ਜਿੰਨੇ ਕੀਤੇ ਸਹੀ ਕੀਤੇ, ਆਪਾਂ ਉਹਦੇ ਬਾਰੇ ਕਹਿ ਨਹੀਂ ਸਕਦੇ, ਪਰ ਮੈਟਰ ਸਾਡਾ ਨਹੀਂ ਉਹ। ਹੁਣ ਉਹਨਾਂ ਨੂੰ ਦੇਖਣਾ ਚਾਹੀਦਾ ਸਰਕਾਰ ਨੂੰ ਵੀ ਐਡੇ ਵੱਡੇ ਕੰਮ ਚੱਲ ਰਹੇ ਨੇ। ਸੰਧਵਾਂ ਸਾਹਿਬ ਆਏ ਸੀਗੇ ਇੱਥੇ ਥੋੜੇ ਦਿਨ ਪਹਿਲਾਂ, ਉਹ ਆ ਕੇ ਚਲੇ, ਕਹਿੰਦੇ ਕੰਮੇ ਬਹੁਤ ਕੀਤਾ, ਕੰਮੇ ਬਹੁਤ ਵਧੀਆ। ਕਿਹੜਾ ਵਧੀਆ ਕੀਤਾ? ਜਦ ਕਿ ਜਿਹੜੀ ਬਿਲਡਿੰਗ ਦੀ ਉਸਾਰੀ ਚੱਲਦੀ, ਉਹ ਤਾਂ ਬਿਨਾਂ ਟੈਂਡਰ ਤੋਂ ਚੱਲਦੀ ਪਈ ਹੈ। ਜਿਹੜਾ ਬਿੱਲ ਬਣਾ ਬਣਾ ਕੇ ਦੇਈ ਜਾਂਦੇ ਨੇ, ਪੈਸੇ ਖਾਈ ਜਾਂਦੇ ਨੇ, ਘਰ ਭਰੀ ਜਾਂਦੇ ਨੇ।
ਜਿਹੜੀ ਤੁਸੀਂ ਗਵਰਨਰ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈਗੀ ਆ, ਉਹਦੇ ਵਿੱਚ ਕੀ ਡਿਮਾਂਡ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਉਹਦੇ ਵਿੱਚ ਜਿਹੜੇ 21 ਪੁਆਇੰਟਸ ਅਸੀਂ ਜਿਹੜੇ 21 ਪੁਆਇੰਟਸ ਦੀ ਜਿਹੜੀ ਇਹ ਕਰਪਸ਼ਨ ਦੇ ਜਿਹੜੇ ਇਸ਼ੂਜ਼ ਨੇ, ਉਹ ਸਾਰੇ ਦੇ ਸਾਰੇ ਅਸੀਂ ਡਿਟੇਲ ਕੀਤੇ ਹੋਏ ਨੇ ਕਿ ਵੀ ਇਹਨਾਂ ਦੀ ਡਿਟੇਲ ਇੱਕ ਨਾ ਇਨਵੈਸਟੀਗੇਸ਼ਨ ਕਰਨੀ ਜ਼ਰੂਰੀ ਹੈ, ਕਿਉਂਕਿ ਇਹ ਜਿਹੜਾ ਵਿਦਆਊਟ ਇਨਵੈਸਟੀਗੇਸ਼ਨ ਜਾਂ ਵਿਦਆਊਟ ਚੈੱਕ, ਕਿਉਂਕਿ ਇਹ ਅਦਾਰੇ ਜਿਹੜੇ ਹੈਗੇ ਇਹਨਾਂ ਦੇ ਵਿੱਚ ਆਮ ਜਨਤਾ ਜਿਹੜੀ ਹੈਗੀ ਹੈ ਜਾਂ ਆਮ ਪੱਤਰਕਾਰ ਵੀ ਇਵਨ ਜਾਂ ਕੋਈ ਇੱਕ ਤਰੀਕੇ ਦਾ ਕਿਸੇ ਕੋਈ ਇੰਟਰਫੇਅਰ ਨਹੀਂ ਕਰ ਸਕਦਾ, ਜਾਂ ਐਂ ਕਹਿ ਲਓ ਕਿ ਇਹ ਚੈੱਕ ਨਹੀਂ ਕੀਤੇ ਜਾ ਸਕਦੇ। ਇਹਨਾਂ ਦੇ ਰਿਕਾਰਡਸ ਜਾਂ ਅਕਾਊਂਟਸ ਜਿਹੜੇ ਹੈਗੇ ਆ, they are not accessible to any normal person. So ਇਸ ਕਰਕੇ ਕੀ ਹੈ ਕਿ ਇਹ ਅਥਾਰਟੀ ਜਿਹੜੀ, ਕਿਉਂਕਿ ਗਵਰਨਮੈਂਟ ਅਦਾਰਾ ਹੈਗਾ, ਪ੍ਰਾਈਵੇਸੀ ਦਾ ਵੀ ਇਸ਼ੂ ਹੁੰਦਾ ਹੈਗਾ, ਤੇ ਉਹ ਜਿਹੜਾ ਹੈਗਾ ਜਦ ਤੱਕ ਇੱਕ ਤਰੀਕੇ ਦਾ ਸਰਕਾਰੀ ਇੰਟਰਫੇਰੈਂਸ ਨਹੀਂ ਹੋਏਗਾ, ਚੈੱਕ ਨਹੀਂ ਹੋਏਗਾ। ਐਸੇ ਕਰਕੇ ਗਵਰਨਰ ਸਾਹਿਬ ਨੂੰ ਹੀ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਕਿ ਉਹ ਇਸ ਦੀ ਪ੍ਰੋਪਰ ਤਰੀਕੇ ਨਾਲ ਜਾਂਚ ਕਰਵਾਉਣ, ਪ੍ਰੋਪਰ ਇੱਕ ਕਮੇਟੀ ਬਣਾ ਕੇ, ਕਮਿਸ਼ਨ ਬਣਾ ਕੇ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਜੋ ਇੱਕ ਤਰੀਕੇ ਨਾਲ ਡਾਇਰੈਕਟਲੀ ਸਿਰਫ ਹੋ ਕੁਛ ਨਹੀਂ, ਇੱਕੋ ਚੀਜ਼ ਹੋ ਰਹੀ ਹੈ ਕਿ ਆਪਣੇ ਆਪ ਨੂੰ ਫਾਇਦਾ ਪਹੁੰਚਾਉਣ ਵਾਸਤੇ, ਆਪਣੇ ਪਰਸਨਲ ਗੇਨ ਵਾਸਤੇ ਸਰਕਾਰੀ ਪੈਸੇ ਦਾ ਦੁਰਉਪਯੋਗ ਹੋ ਰਿਹਾ। ਕਿਉਂਕਿ ਜਿਹੜੇ ਬਿੱਲ ਮੰਨ ਕੇ ਚਲੋ ਫੇਕ ਬਿੱਲ ਬਣਾਏ ਜਾ ਰਿਪੇਅਰ ਦੇ ਨਾਂ ਤੇ, ਜਿੰਨੇ ਜਿੰਨੇ ਫੇਕ ਬਿੱਲ ਬਣਾਏ ਜਾ ਰਹੇ ਨੇ, ਰਿਪੇਅਰ ਦੇ ਨਾਂ ਤੇ ਬਣਾਏ ਜਾ ਰਹੇ ਨੇ। ਫਿਰ ਇਹ ਹੈ ਕਿ ਬਾਗਬਾਨੀ ਦੇ ਨਾਂ ਤੇ, ਅੱਛਾ, ਜਿਹੜੀ ਖਰੀਦਦਾਰੀ ਹੋ ਰਹੀ ਹੈ ਉਹ ਆਪਣੀ ਹੀ ਫਰਮਾਂ ਬਣਾ ਕੇ, ਮੰਨ ਲਓ ਹਿਮਾਚਲ ਦੇ ਵਿੱਚ ਆਪਣੀ ਹੀ ਕੰਪਨੀ ਬਣਾ ਕੇ ਉੱਥੋਂ ਹੀ ਖਰੀਦਦਾਰੀ ਹੋ ਰਹੀ ਹੈ, ਤੇ ਆਪਣੇ ਰਿਸ਼ਤੇਦਾਰਾਂ ਨੂੰ ਇਹ ਇੱਕ ਤਰੀਕੇ ਦਾ ਅਪੀਜ਼ਮੈਂਟ ਕਹਿ ਲਓ ਜਾਂ ਵੀ ਸਿੱਧੇ ਸਾਰੇ ਸਬੂਤ ਜਿਹੜੇ ਤੁਹਾਨੂੰ ਆਰਟੀਆਈ ਚ ਇਹਨਾਂ ਲਏ ਹੋਏ ਨੇ, ਇਹ ਤੁਹਾਨੂੰ ਸਾਰਿਆਂ ਦੀ ਕਾਪੀ ਦੇ ਦਿੰਦੇ ਨੇ।
ਤੁਹਾਡੇ ਕੋਲ ਇਸ ਚੀਜ਼ ਦੇ ਕੀ ਸਬੂਤ ਨੇ?
ਹੈਲੋ।
ਹਾਂਜੀ।
ਹਾਂਜੀ, ਡਾਕਟਰ ਰਾਜੀਵ ਸੂਦ ਜੀ?
ਹਾਂਜੀ।
ਜਗਦੀਸ਼ ਬਾਂਬਾ ਬੋਲ ਰਿਹਾ ਸਰ, faridkot ਤੋਂ ਪੱਤਰਕਾਰ।
ਹਾਂਜੀ, ਕੈਸੇ?
ਬਹੁਤ ਵਧੀਆ ਸਰ, ਹੋਰ ਠੀਕ ਹੋ ਸਿਹਤ?
ਹਾਂਜੀ, ਹਾਂ, ਹਾਂਜੀ।
ਸਰ, ਇੱਕ ਨਾ faridkot ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜੀ।
ਉਹ ਮੈਨੂੰ ਪਤਾ ਚੱਲਿਆ, ਦੱਸਿਆ ਕਿਸੇ ਨੇ, ਮੈਂ ਤਾਂ ਦਿੱਲੀ ਹੈ।
ਜੀ।
ਇਹ ਪਹਿਲੇ ਵੀ ਫੇਸਬੁੱਕ ਉੱਤੇ ਕੁਝ ਪਾਇਆ ਸੀ, ਉਹ ਸਾਰਾ ਗਲਤ ਹੈ ਔਰ ਉਹਦੀ ਇਨਕੁਆਇਰੀ ਵੀ ਹੋ ਚੁੱਕੀ ਹੈ। ਔਰ ਅਸੀਂ ਕੁਝ ਨੋਟੋਰੀਅਸ ਐਲੀਮੈਂਟ ਤੇ ਉਹਨਾਂ ਨੂੰ ਬਦਲੀ ਕੀਤੀ ਤੇ ਪਨਿਸ਼ ਕੀਤਾ ਤੇ ਉਹ ਰਲ ਗਏ ਹੈ ਬਾਹਰ ਜਾ ਕੇ ਕੁਝ ਬੰਦੇ। ਜਿੰਨੇ ਵੀ ਚੀਜ਼ਾਂ ਇਹ ਬੋਲ ਰਹੇ ਹੈ, ਉਹਦੇ ਵਿੱਚ ਕੋਈ ਵੀ ਫੈਕਟ ਨਹੀਂ ਹੈ ਔਰ ਇਨਕੁਆਇਰੀ ਦੀ ਰਿਪੋਰਟ ਜਿਹੜਾ ਮੈਨੇਜਮੈਂਟ ਦੇ ਚੇਅਰਮੈਨ ਹੈ ਤੇ ਸੀਐਮ ਆਫਿਸ ਤੇ ਉੱਥੇ ਸਭ ਜਾ ਚੁੱਕੀ ਹੈ 2 ਦਿਨ ਪਹਿਲੇ। ਸਾਰਾ ਕੁਝ ਜਿਹੜਾ ਇਹ ਬੋਲ ਰਹੇ ਆ, ਉਹ ਗਲਤ ਹੈ।
ਬਿਲਕੁਲ। ਤੇ ਸਰ, ਇੱਕ ਫ੍ਰੀ ਹੋਣ ਤੁਸੀਂ 2 ਮਿੰਟ ਸਰ?
ਹਾਂ, ਦੱਸੋ।
ਹਾਂ, ਮੈਂ ਪੁੱਛ ਰਿਹਾ ਸਰ, ਉਹ ਕਹਿ ਰਹੇ ਨਾ VC ਸਾਹਿਬ ਨੇ ਕੁਝ ਪ੍ਰਾਈਵੇਟ ਬੰਦੇ ਅੰਦਰ ਭਰਤੀ ਕੀਤੇ ਹੋਏ ਆ, ਜਿਹੜੇ ਕਿ ਹਿਮਾਚਲ ਜਾਂ ਕੁਝ ਹੋਰ ਥਾਵਾਂ ਤੇ, ਜਿਨ੍ਹਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ।
ਕੋਈ ਵੀ ਨਹੀਂ ਹੈ ਉਹ। ਹਾਂ ਹਾਂ, ਤੇ ਪੰਜਾਬੀ ਦੇ ਜਿਹੜੇ ਰੂਲ ਹੈ, ਕਿਸੇ ਨੂੰ ਵੀ ਰੈਗੂਲਰ ਪੋਸਟ ਨਹੀਂ ਦਿੱਤੀ ਹੈ। ਜਿਹੜੇ ਨਵੇਂ ਕੋਰਸ ਸ਼ੁਰੂ ਕੀਤੇ ਹੈ, ਉਹਦੇ ਵਿੱਚ ਟੈਨਿਊਰ ਬੰਦੇ ਰੱਖੇ ਹੈ ਔਰ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਹੈ ਪੰਜਾਬੀ ਪਾਸ ਕਰਨੇ ਦਾ, ਤੇ ਉਹ ਉਸ ਵਿੱਚ ਹੈ ਔਰ ਕੋਈ ਵੀ ਰੈਗੂਲਰ ਬੰਦਾ ਨਹੀਂ ਹੈ ਜਿਹਨੂੰ ਪੰਜਾਬੀ ਨਹੀਂ ਆਉਂਦੀ।
ਹੂੰ ਹੂੰ ਕੋਈ ਪਰਿਵਾਰਕ ਮੈਂਬਰ ਵੀ ਰੱਖੇ ਆ ਜਿਨ੍ਹਾਂ ਦੀ ਤਨਖਾਹ ਪੈ ਰਹੀ ਹੈ।
ਹਾਂ, ਤੋ ਉਹ ਬੋਲ ਰਹੇ ਮੇਰੀ ਵਾਈਫ ਤੇ ਮੇਰੇ ਬੱਚੇ ਤੇ ਮੇਰੀ ਨੂੰਹ, ਉਹਨਾਂ ਤੋਂ 80,000 ਰੁਪਇਆ ਮਹੀਨਾ ਜਾ ਰਿਹਾ।
ਹੂੰ
ਉਹ ਸਭ ਝੂਠ ਹੈ ਬਿਲਕੁਲ।
ਹੂੰ
ਉਹਨਾਂ ਨੂੰ ਸਿਰਫ ਪੈਨਲ ਉੱਤੇ ਹੈ ਔਰ ਯੂਨੀਵਰਸਿਟੀ ਦਾ ਉਹ ਕਹਿ ਰਹੇ 2 ਲੱਖ ਕਿੰਨਾ ਹੋ ਗਿਆ, 40,000 ਹਰ ਮਹੀਨੇ ਜਾ ਰਿਹਾ।
2,40,000 ਹਰ ਮਹੀਨੇ ਜਾ ਰਿਹਾ।
ਹਾਂ, ਉਹ ਝੂਠ ਹੈ, ਇੱਕ ਪੈਸਾ ਵੀ ਨਹੀਂ ਜਾ ਰਿਹਾ।
ਹੂੰ ਇੱਕ ਕੋਈ ਮਸ਼ੀਨ ਵੀ ਮੰਗਾਈ ਗਈ ਸੀਗੀ ਕੋਈ 1.5 ਕਰੋੜ ਦੇ ਸਮਥਿੰਗ, ਜਿਹੜੀ ਕਿ ਪੰਜਾਬ ਦੇ ਵਿੱਚੋਂ ਕਹਿ ਰਹੇ ਆ ਵੀ ਉਹ ਮਿਲ ਸਕਦੀ ਸੀਗੀ, ਕੁਛ ਰਾਜਸਥਾਨ ਤੋਂ ਮੰਗਾਈ ਗਈ ਸੀਗੀ ਜਿਹੜੀ ਮਤਲਬ ਇੱਥੋਂ।
ਨਹੀਂ, ਕੋਈ ਨਹੀਂ, ਰਾਜਸਥਾਨ ਤੋਂ ਤਾਂ ਅਸੀਂ ਮੰਗਾਉਂਦੇ ਹੀ ਨਹੀਂ ਮਸ਼ੀਨ।
ਹੂੰ ਹੂੰ
ਰੇਟ ਕੰਟਰੈਕਟ ਹੁੰਦੇ ਹੈ, ਉਹਦੀ ਸੀਕੁਐਂਸ ਹੈ। ਸਭ ਤੋਂ ਪਹਿਲੇ ਦੇਖਦੇ ਹੈ DRME, ਜੇ ਪਿਛਲੇ ਇੱਕ ਸਾਲ 'ਚ ਰੇਟ ਕੰਟਰੈਕਟ, ਫਿਰ ਦੇਖਦੇ ਹੈ ਬਾਰਡਰਿੰਗ ਸਟੇਟਸ, ਜਿਹਦੇ ਵਿੱਚ ਰਾਜਸਥਾਨ ਵੀ ਆਉਂਦਾ।
ਹੂੰ ਹੂੰ
ਉਹਦੇ ਬਾਅਦ ਦੇਖਦੇ ਹੈ ਏਮਸ ਤੇ PGI, ਜੇ ਪਿਛਲੇ ਇੱਕ ਸਾਲ ਵਿੱਚ ਕਿੱਥੇ ਖਰੀਦੀ ਗਈ ਹੈ ਗਵਰਨਮੈਂਟ ਦੇ ਥਰੂ, ਤਾਂ ਉਹਨੂੰ ਰੇਟ ਕੰਟਰੈਕਟ ਉੱਤੇ ਲੈ ਸਕਦੇ ਹੈ।
ਜੀ ਹੂੰ ਹੂੰ
ਤੇ ਇਹ ਗਲਤ ਬੋਲ ਰਹੇ ਹੈ। ਜਿਹੜੀ ਮਸ਼ੀਨ ਇਹ ਪਟਿਆਲਾ ਦੀ ਦੱਸ ਰਹੇ ਹੈ, ਉਹ ਬੜੀ ਇਨਫੀਰੀਅਰ ਮਸ਼ੀਨ ਹੈ ਓਲੰਪਸ ਕੰਪਨੀ ਦੀ, ਔਰ ਜਿਹੜੀ ਆਈ ਹੈ ਉਹ ਪੈਂਟੈਕਸ ਹੈ।
ਹੂੰ
ਤੇ ਇਹ ਸਾਰਾ ਝੂਠ ਪ੍ਰੋਪਗੈਂਡਾ ਹੈ, ਇਹ ਬਿਲਕੁਲ ਝੂਠ ਪ੍ਰੋਪਗੈਂਡਾ ਹੈ।
ਇਹਨਾਂ ਨੇ
ਤੇ ਕੋਈ ਵੀ ਮਸ਼ੀਨ ਰਾਜਸਥਾਨ ਤੋਂ ਨਹੀਂ ਮੰਗਾਈ ਗਈ।
ਹੂੰ
ਉਹਨਾਂ ਦਾ ਰੇਟ ਅਪਰੂਵ ਕੀਤਾ ਗਿਆ ਹੈ।
ਹੂੰ
ਉਹ ਅਸੀਂ ਏਮਸ ਦਾ ਵੀ ਕਰ ਸਕਦੇ ਹਾਂ, PGI ਦਾ ਵੀ ਕਰ ਸਕਦੇ ਹਾਂ ਤੇ DRME।
ਹੂੰ
ਇਹ ਗਵਰਨਮੈਂਟ ਦੀ ਗਾਈਡਲਾਈਨਸ ਹੈ, ਗਵਰਨਮੈਂਟ ਦੇ ਆਰਡਰਸ ਹੈ ਕਿ ਇਹਨਾਂ ਵਿੱਚੋਂ ਕਰਨਾ ਹੈ।
ਹੂੰ ਹੂੰ
ਤੇ ਮਸ਼ੀਨਾਂ ਤੇ ਬਹੁਤ ਆਈਆਂ, ਇੱਕ ਮਸ਼ੀਨ ਨੂੰ ਟਾਰਗੇਟ ਕਰ ਰਹੇ ਇਹ, ਇਹਨਾਂ ਨੂੰ ਗਲਤਫਹਿਮੀ ਹੋ ਗਈ ਹੈ, ਉਹ ਰਾਜਸਥਾਨ ਤੋਂ ਆਈ ਹੈ।
ਹੂੰ ਹੂੰ
ਉਹ ਰਾਜਸਥਾਨ ਤੋਂ ਨਹੀਂ ਆਈ, ਉਹ ਕੰਪਨੀ ਤੇ ਹੁੰਦੀ ਹੈ ਮਸ਼ੀਨ, ਰਾਜਸਥਾਨ ਤੇ ਥੋੜ੍ਹੀ ਹੁੰਦੀ ਹੈ।
ਹੂੰ।
ਰੇਟ ਕੰਟਰੈਕਟ ਹੁੰਦੇ ਕਿ ਕਿੱਥੇ ਦਾ ਅਪਲਾਈ ਕੀਤਾ ਔਰ ਉਹ ਸਾਰਾ।
ਸਰ, ਉਹ ਕੁਝ ਕਹਿ ਜੀ ਜੀ ਜੀ
ਹਾਂ, ਹਾਂਜੀ,
ਜੀ ਸਰ, ਇੱਕ ਉਹ ਇਹ ਵੀ ਕਹਿ ਰਹੇ ਆ ਵੀ ਨੀਤੂ ਕੱਕੜ ਹੈ ਜੋ ਆਪਣੇ ਉਹਨਾਂ ਦੇ ਕੋਈ ਘਰ ਕੰਮ ਕਰਦੀ ਹੈ ਲੇਡੀਜ਼ ਤੇ, ਬਟ ਉਹ ਵੀ ਲੈਬ ਟੈਕਨੀਸ਼ੀਅਨ ਲਾਈ ਗਏ ਆ ਇੱਥੇ ਕੋਈ, ਉਹ ਉਹਦੇ ਬਾਰੇ ਵੀ ਅੱਜ ਗੱਲ ਕਰ ਰਹੇ ਸੀ।
ਇਵੇਂ ਤਾਂ ਕੁਛ ਵੀ ਬੋਲਦੇ ਹੋ ਕੁਛ ਉਧਰ।
ਹੂੰ
ਉਹ ਤਾਂ ਜੇ ਕਿਸੇ ਦਾ ਪ੍ਰੂਵ ਹੋਇਆ, ਮੈਂ ਵਾਈਸ ਚਾਂਸਲਰ ਹਾਂ, ਪ੍ਰੂਵ ਹੋਇਆ ਕਿ ਉਹ ਤਾਂ ਪਾਰਟਿਕੂਲਰ ਰਿਪੋਰਟ ਹੋ ਗਈ ਨਾ, ਇਹ ਤਾਂ ਪੂਰੀ ਯੂਨੀਵਰਸਿਟੀ ਨੂੰ ਡਿਫੇਮ ਕਰ ਰਹੇ, ਮੇਰੇ ਘਰ ਉੱਤੇ ਹੀ ਬਲੇਮ ਲਗਾ ਰਹੇ ਹੈ ਕਿ ਇਹ ਝੂਠੇ ਤੇ ਤਨਖਾਹ ਕੋਈ ਇੱਕ ਪੈਸਾ ਵੀ ਨਹੀਂ ਲੈ ਰਹੇ ਕੋਈ, ਤੇ ਨੀਟੂ ਕੱਕੜ ਦੇ ਲਗਾ ਰਹੇ ਹੋ, ਮੈਨੂੰ ਦੇਖਣਾ ਪਏਗਾ ਕਿ ਕੋਈ ਕੌਣ ਹੈ।
ਜੀ, ਤਾਂ ਬਿਲਕੁਲ, ਉਹ ਤੁਹਾਡੇ ਫਾਰਚੂਨਰ ਤੱਕ ਗੱਡੀਆਂ ਤੱਕ ਗੱਲ ਕਰ ਰਹੇ ਆ ਵੀ ਸਰਕਾਰ ਵੱਲੋਂ ਮੰਗੀਆਂ ਗਈਆਂ, ਕਿਹਾ ਗਿਆ ਫਾਰਚੂਨਰ ਦਿੱਤੀਆਂ ਜਾਣ ਨੀਤੂ ਕੱਕੜ ਨੂੰ ਤਾਂ ਡਾਕਟਰ ਵੀਸੀ ਰਾਜ ਵੀਸੀ ਸਾਹਿਬ ਨੂੰ ਤੇ ਇਨੋਵਾ ਗੱਡੀ ਉਹਨਾਂ ਨੇ ਦਿੱਤੀ ਹੈ।
ਨਾ, ਸਾਡੀ ਜਿਹੜੀ ਵੀ ਗੱਡੀ ਆਉਂਦੀ ਹੈ, ਜਿਹੜੀ ਵੀ ਗੱਡੀ ਆਉਂਦੀ ਹੈ ਉਹ ਸਾਡੀ ਜਨਰਲ ਆਉਂਦੀ ਹੈ, ਤੇ ਜਿਹੜੀਆਂ ਵੀ ਗੱਡੀਆਂ ਆਈਆਂ, ਜਿਵੇਂ ਕੋਈ ਵੀ ਨਈ ਚੀਜ਼ ਨਹੀਂ ਕੀਤੀ ਗਈ ਹੈ। ਇਹ ਜਦ ਕਿਸਾਨਾਂ ਦਾ ਅੰਦੋਲਨ ਹੋਇਆ ਹੈ ਤੇ ਉੱਥੇ ਰਾਤੀ ਖੇਤਾਂ ਵਿੱਚ ਸਾਡੀ ਗੱਡੀਆਂ 4x4 ਦੀਆਂ ਨਹੀਂ ਸੀ, ਉਹ ਫਸ ਜਾਂਦੀਆਂ ਸੀ, ਇਸ ਲਈ ਪਲਾਨ ਕੀਤਾ ਹੈ, ਹਾਲੇ ਕੋਈ ਵੀ ਡਿਲੀਵਰ ਨਹੀਂ ਹੋਈ ਹੈ। ਤੇ ਸਾਡੀ 22 ਗੱਡੀਆਂ ਅਸੀਂ ਵੇਚੀਆਂ ਤੇ 6 ਗੱਡੀਆਂ ਖਰੀਦੀਆਂ।
ਤੇ ਸਰ ਫਿਰ ਇਹ
ਤੇ ਉਹ ਸਾਰੀਆਂ ਕਰੇਟਾ ਤੇ ਉਹ ਵਾਲੀਆਂ ਜਿਹੜੀਆਂ ਕਿ ਸਟੇਡੀ ਗੱਡੀਆਂ 15-15 ਸਾਲ ਪੁਰਾਣੀ ਗੱਡੀਆਂ ਅਸੀਂ ਕੱਢੀਆਂ ਔਰ ਉਹ ਰਿਪਲੇਸ ਹੋਈਆਂ, ਔਰ ਸਾਰੀ ਦੀ ਸਾਰੀ ਬਿਲਕੁਲ ਪ੍ਰੋਸੀਜਰ ਫੋਲੋ ਕਰਕੇ ਹੋਈ ਹੈ।
ਹੂੰ ਹੂੰ
ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਲਾਅ ਯੂਨੀਵਰਸਿਟੀ ਹੈ, ਲਾਅ ਯੂਨੀਵਰਸਿਟੀ ਵਿੱਚ ਫਾਰਚੂਨਰ ਹੈ, ਤੋ ਫਾਰਚੂਨਰ 4x4 ਹੈ, 4x4 ਕੋਈ ਵੀ ਗੱਡੀ ਲੈ ਲਓ, ਸਫਾਰੀ ਲੈ ਲਓ, ਫਾਰਚੂਨਰ ਲੈ ਲਓ ਜਾਂ ਕੋਈ ਹੋਰ ਲੈ ਲਓ, ਤੇ ਉਹ ਗੱਡੀ ਹਾਲੇ ਤੱਕ ਸਾਡੇ ਕੋਲ ਨਹੀਂ ਹੈ।
ਹੂੰ ਜੀ, ਹੂੰ ਹੂੰ ਹੂੰ
ਇਨੋਵਾ ਹਾਈਕ੍ਰੋਸ ਗੱਡੀਆਂ ਜਿਹੜੀਆਂ ਉਹ ਸਿਰਫ 2 ਹੈ, ਸਾਡੀ ਪੁਰਾਣੀਆਂ ਡਿਸਕਾਰਡ ਹੋ ਗਈਆਂ, 15 ਸਾਲ ਹੋ ਗਏ, ਉਹ ਖਤਮ ਹੋ ਗਈਆਂ ਗੱਡੀਆਂ।
ਹੂੰ
ਤੇ ਜਿਹੜੀਆਂ ਲੋਅਰ ਲੈਵਲ ਦੀਆਂ ਉਹ 22 ਗੱਡੀਆਂ ਕੱਢ ਕੇ ਸਿਰਫ 6 ਪ੍ਰੋਪਰ ਕਮੇਟੀ ਪ੍ਰੋਪਰ ਪ੍ਰੋਸੀਜਰ ਨਾਲ ਹੋਇਆ ਸਭ ਕੁਝ।
ਹੂੰ
ਪਿਛਲੇ 2 ਸਾਲ ਵਿੱਚ ਲਈ ਹੈ, ਇੱਕ ਦਿਨ ਵਿੱਚ ਨਹੀਂ ਲਿਆ।
ਹੂੰ ਉਹ
ਗੱਡੀ ਜਾਂਦੀ ਹੈ ਬਾਹਰ, ਵਿਕਦੀ ਹੈ, ਆਕਸ਼ਨ ਹੁੰਦੀ ਹੈ, ਜਿਹਦੇ 15 ਸਾਲ ਪੂਰੇ ਹੋ ਗਏ ਹੁੰਦੇ ਆ, ਡੀਜ਼ਲ ਵਾਲੀ ਦੇ ਹੋ ਗਏ ਹੁੰਦੇ ਆ, ਉਸਨੂੰ ਗੱਡੀ ਨੂੰ ਰਿਪਲੇਸ ਕੀਤਾ ਜਾਂਦਾ। ਉਹ ਤਾਂ ਹਰ ਦਫ਼ਤਰ ਪੂਰੇ ਹਿੰਦੁਸਤਾਨ 'ਚ ਹੁੰਦਾ।
ਬਿਲਕੁਲ ਡਾਕਟਰ ਸਾਹਿਬ ਹੁੰਦਾ ਜੀ। ਤੇ ਬਟ ਫਿਰ ਇਹ 21 ਦੇ ਕਰੀਬ ਧਾਂਦਲੀਆਂ ਜਿਹੜੀਆਂ ਇਹ ਕਹਿ ਰਹੇ ਆ ਹੋਈਆਂ, ਤਾਂ ਉਹ ਕੁਛ ਮਤਲਬ ਕਹਿ ਰਹੇ ਆ ਵੀ ਟੈਂਡਰ ਵਗੈਰਾ ਵੀ ਨਹੀਂ ਲੱਗੇ ਸੀ, ਉਹਨਾਂ ਦੀ ਪੇਮੈਂਟ ਪਹਿਲਾਂ ਕਰ ਦਿੱਤੀ ਗਈ ਹੈ, ਜਾਂ ਕੁਛ ਪਿਛਲੇ ਟੈਂਡਰ ਹੈ ਜਿਹੜੇ ਉਹਨਾਂ ਦੇ ਵਿੱਚ ਵੀ ਕਰੋੜਾਂ ਰੁਪਈਆਂ ਦੀ ਹੇਰਫੇਰੀ ਹੋਈ ਹੈ। 21 ਦੇ ਕਰੀਬ ਇਸ ਤਰ੍ਹਾਂ ਦਾ ਕਿਹਾ, ਤੇ ਕਿਉਂ ਕਿਹਾ ਜਾ ਰਿਹਾ ਫਿਰ ਇਹ ਯੂਨੀਵਰਸਿਟੀ ਨੂੰ ਕਿਉਂ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ, ਕੀ ਲੱਗਦਾ ਤੁਹਾਨੂੰ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਇਹ ਮੈਂ ਦੱਸ ਦਿੰਦਾ, ਇੱਕ ਬੰਦਾ ਹੈ ਇੱਥੇ ਜਿਹਨੂੰ ਅਸੀਂ ਪਕੜ ਲਿਆ ਹੈ ਰਿਸ਼ਵਤਾਂ ਲੈਂਦੇ ਹੋਏ।
ਹੂੰ ਜੀ ਜੀ
ਉਹ ਬੰਦਾ ਇੱਥੇ ਪਹਿਲੇ ਵੀ ਯੂਨੀਅਨ ਵਿੱਚ ਬੜਾ ਐਕਟਿਵ ਰਿਹਾ, ਉਹਦੀ ਸੀਟ ਬਦਲੀ ਸੀ ਔਰ ਉਹ ਕਿਡਨੈਪਿੰਗ ਤੇ ਮਨੀ ਐਕਸਟੋਰਸ਼ਨ ਹੋਇਆ ਇੱਥੇ ਕਮਿਸ਼ਨ ਉੱਤੇ, ਉਹਦਾ ਪੂਰਾ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਹੈ, ਜਨਵਰੀ ਵਿੱਚ ਹੋਇਆ ਸੀ।
ਹੂੰ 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 ਜੀ ਹੂੰ
ਉਹ ਬੰਦਾ ਬਲੈਕਮੇਲਿੰਗ ਤੇ ਉਤਰਿਆ ਹੋਇਆ ਹੈ, ਤੇ ਜਿਹੜੇ ਵੀ ਬੈਡ ਐਲੀਮੈਂਟਸ ਹੈ, ਜਿਨ੍ਹਾਂ ਦੀ ਪੋਲੀਟੀਕਲ ਐਂਬੀਸ਼ਨਸ ਹੈ, ਉਹਨਾਂ ਨੂੰ ਗਲਤ ਖਬਰਾਂ ਦੇ ਰਿਹਾ।
ਹੂੰ
ਉਹਨੂੰ ਹੁਣ ਇੱਥੋਂ ਯੂਨੀਵਰਸਿਟੀ 'ਚ ਟ੍ਰਾਂਸਫਰ ਕਰਕੇ ਉਹਨੂੰ ਉਹ ਨਹੀਂ ਰੁਕਿਆ ਤੇ ਉਹਦੀ ਟ੍ਰਾਂਸਫਰ ਖਡੂਰ ਸਾਹਿਬ ਕੀਤੀ ਹੈ ਤੇ ਉਸ ਦਿਨ ਤੋਂ ਇਹ ਪ੍ਰੈਸ ਕਾਨਫਰੰਸ ਔਰ ਇਹ ਸਭ ਕੁਝ ਸ਼ੁਰੂ ਹੋ ਗਿਆ।
ਹੂੰ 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 ਹੂੰ, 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 ਬਿਲਕੁਲ।
ਉਹ ਇੱਥੇ ਅਨਰੈਸਟ ਕਰਨਾ ਚਾਹੁੰਦਾ ਹੈ ਯੂਨੀਵਰਸਿਟੀ ਵਿੱਚ।
ਅੱਛਾ।
ਉਹਦੀ ਕੋਈ ਯੂਨੀਵਰਸਿਟੀ ਵਾਲਾ ਹੁਣ ਗੱਲ ਨਹੀਂ ਸੁਣ ਰਿਹਾ, ਯੂਨੀਅਨ ਵਾਲਾ।
ਹੂੰ ਹੂੰ
ਤੇ ਹੁਣ ਉਹ ਇਹ ਜਿਹੜੇ ਸੱਚਰ ਤੇ ਮਾਨ, ਸਿਮਰਨਜੀਤ ਮਾਨ, ਇਹਨਾਂ ਕੋਲ ਪੁੱਜ ਗਿਆ ਔਰ ਪੋਲੀਟੀਕਲ ਬਣਾ ਰਿਹਾ, ਜੋ ਵੀ ਫੈਕਟ ਦੇ ਰਿਹਾ।
ਹੂੰ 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 ਹੂੰ
ਜੇ ਉਹ ਉਹਦੀ ਇਨਵੈਸਟੀਗੇਸ਼ਨ ਪਹਿਲੀ ਹੋ ਗਈ ਹੈ, ਮੀਟਿੰਗ, ਰਿਪੋਰਟਾਂ ਭੇਜ ਦਿੱਤੀਆਂ ਕਿ 1 ਤੇ ਲੈ ਕੇ 21 ਤੱਕ ਸਾਰੇ ਐਲੀਗੇਸ਼ਨ ਝੂਠੇ ਹੈ, ਗਲਤ ਹੈ, ਕੋਈ ਪ੍ਰੂਵ ਨਹੀਂ ਹੋਇਆ ਤੇ ਤਨਖਾहें ਜੋ ਦੇ ਰਿਹਾ ਉਹ ਨਹੀਂ ਹੋਈ, ਜੋ ਬੋਲ ਰਿਹਾ ਬਿਨਾਂ ਪੰਜਾਬੀ ਤੇ ਆ ਗਏ, ਉਹ ਸਾਰੇ ਉਹਨਾਂ ਵਿੱਚੋਂ ਇੱਕ ਜਾਂ ਦੋ ਨੇ ਪੰਜਾਬੀ ਪਾਸ ਕਰ ਲਈ ਹੈ।
ਹੂੰ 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 ਹੂੰ
ਉਹਨਾਂ ਨੂੰ ਟਾਈਮ ਦਿੱਤਾ ਜਾਂਦਾ 6 ਤੋਂ 1 ਮਹੀਨੇ ਦਾ। ਜਿਹੜਾ ਇਹ ਕਹਿ ਰਿਹਾ ਕਿ ਸਾਰੇ ਹਿਮਾਚਲ ਤੇ ਆ ਗਏ, 1000 ਬੰਦਿਆਂ ਚੋਂ ਸਿਰਫ 3-4 ਬੰਦੇ ਹੈ ਜਿਹੜੇ ਹਿਮਾਚਲ ਤੋਂ ਆਏ।
ਹੂੰ ਹੂੰ। ਡਾਕਟਰ ਸਾਹਿਬ, ਤੁਸੀਂ
ਮਤਲਬ ਅਸੀਂ ਕਿਹਾ ਅਸੀਂ ਇੰਡੀਆ ਦੇ ਹੀ ਪਾਰਟ ਹੈ ਨਾ, ਜਾਂ ਅਸੀਂ ਛੱਡ ਚੁੱਕੇ ਇੰਡੀਆ?
ਬਿਲਕੁਲ ਬਿਲਕੁਲ ਸਹੀ ਗੱਲ ਹੈ। ਬਟ ਡਾਕਟਰ ਸਾਹਿਬ, ਤੁਸੀਂ ਡਿਨਾਈ ਕਰ ਰਹੇ ਹੋ ਸਾਰਾ ਇਹ, ਇਸ ਤਰ੍ਹਾਂ ਦਾ ਕੁਛ ਧਾਂਦਲੀ ਵਗੈਰਾ ਕਿਤੇ ਵੀ ਨਹੀਂ ਹੋਈ, ਬਿਲਕੁਲ ਪਾਰਦਰਸ਼ਤਾ ਹੈ, ਠੀਕ ਹੈ।
ਕਿੱਥੇ ਨਹੀਂ ਹੋਈ, ਬਿਲਕੁਲ ਨਹੀਂ ਹੋਈ।
ਤੇ ਬਟ ਆਰਟੀਆਈ ਰਾਹੀਂ ਜਿਹੜੇ ਫਿਰ ਆਰਟੀਆਈ ਇਹਨਾਂ ਨੂੰ ਮਿਲੀਆਂ, ਜਿਹਦੇ ਵਿੱਚ ਆਰਟੀਆਈ 'ਚ ਸਾਰੇ ਖੁਲਾਸੇ ਹੋਏ ਆ, ਮਤਲਬ ਉਹਨਾਂ ਨੇ ਕਿਹਾ ਜੇ ਪਰਦਾਫਾਸ਼ ਕੀਤਾ ਯੂਨੀਵਰਸਿਟੀ ਦਾ, ਇਹ ਵਰਡ ਬੋਲੇ ਗਏ, ਪਰਦਾਫਾਸ਼ ਕੀਤਾ ਸੀ ਯੂਨੀਵਰਸਿਟੀ।
ਡਿਫੇਮੇਸ਼ਨ ਸੂਟ ਫਾਈਲ ਕਰੇਗੀ ਯੂਨੀਵਰਸਿਟੀ।
ਹੂੰ
ਇਹ ਇਨਕੁਆਇਰੀ ਹੋਣੇ ਦਿਓ, ਇਨਕੁਆਇਰੀ ਹੋ ਗਈ ਹੈ, ਉਹਦੇ ਰਿਜ਼ਲਟਸ ਆ ਗਏ ਹੈ, ਉਹਦੇ ਵਾਸਤੇ ਇਹਨਾਂ ਬੰਦਿਆਂ ਉੱਤੇ ਯੂਨੀਵਰਸਿਟੀ ਡਿਫੇਮੇਸ਼ਨ ਦਾ ਸੂਟ ਫਾਈਲ ਕਰੇਗੀ।
ਹੂੰ
ਇਹ ਤਾਂ ਸਿਰਫ ਯੂਨੀਵਰਸਿਟੀ ਦੀ ਨਹੀਂ, ਸਰਕਾਰ ਦੀ ਵੀ ਬੇਇੱਜ਼ਤੀ ਕਰ ਰਹੇ ਹੈ।
ਚਲੋ, ਬਿਲਕੁਲ।
ਇਹਨਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ, ਇਹਨਾਂ ਨੂੰ ਟਿਕਟਾਂ ਚਾਹੀਦੀਆਂ, ਪੋਲਿਟਿਕਸ ਕਰਨਾ, ਔਰ ਉਹ ਬੰਦੇ ਦੇ ਬਹਿਕਾਵੇ ਵਿੱਚ ਆ ਰਹੇ ਹੈ।
ਹੂੰ ਹੂੰ
ਉਹ ਬੰਦਾ ਖੁਦ ਹੀ ਉਹਦਾ ਵੀਡੀਓ ਕਿਆ ਸਾਡੇ ਕੋਲ ਉਹਦੀ ਰਿਕਾਰਡਿੰਗ ਹੈ।
ਹੂੰ
ਉਸਨੇ 5 ਲੱਖ ਰੁਪਈਆ ਫਾਰਮ ਹਾਊਸ ਵਿੱਚ ਪਹਿਲੇ ਬੰਦ ਕਰਕੇ ਰੱਖੇ ਬੰਦੇ, ਉਹਦੇ ਬਾਅਦ ਹੋਟਲ ਵਿੱਚ ਟ੍ਰਾਂਸਫਰ ਕੀਤੇ, ਤੇ ਉਹਨਾਂ ਸਾਰਿਆਂ ਦਾ
ਹੂੰ ਹੂੰ ਹੂੰ
ਜਿਹੜਾ ਅਸੀਂ ਉਹਦੇ ਪਿੱਛੇ ਉਹਦੀ ਟ੍ਰਾਂਸਫਰ ਕੀਤੀ, ਨੀਤੂ ਕੁੱਕੜ ਦੇ ਨਾਲ ਲੱਗਿਆ ਹੋਇਆ ਸੀ।
ਹੂੰ ਹੂੰ
ਉਹ ਹੁਣ ਇਹ ਚਾਹੁੰਦਾ ਹੈ ਕਿ ਮੈਨੂੰ ਵਾਪਸ ਉਸੇ ਸੀਟ ਉੱਤੇ ਲਿਆਇਆ ਜਾਏ।
ਹੂੰ
ਫਾਈਲਾਂ ਦੇ ਗੱਲ ਕਰ ਰਹੇ ਹੋ ਨਾ, ਉਹ ਫੋਟੋ ਕਾਪੀਆਂ ਖਿੱਚ ਕੇ ਲੈ ਗਿਆ, ਉਸਨੂੰ ਸਮਝ ਤੋਂ ਕੁਛ ਆਇਆ ਨਹੀਂ ਹੈ।
ਹੂੰ ਹੂੰ
ਉਹਨੂੰ ਇਹ ਪਤਾ ਹੈ ਆਰਡਰ ਹੋਇਆ, ਉਹਦੇ ਵਿੱਚ ਅੰਦਾਜ਼ੇ ਲਗਾ ਰਹੇ ਹੈ ਕਿ ਇਹ ਗਲਤ ਹੋਇਆ, ਉਹ ਗਲਤ ਹੋਇਆ। ਕੁਛ ਵੀ ਗਲਤ ਨਹੀਂ ਹੋਇਆ।
ਹੂੰ
ਪੂਰੀ ਰਜਿਸਟਰਾਰ ਸਮੇਤ ਪੂਰੀ ਹਾਈ ਲੈਵਲ ਕਮੇਟੀ ਇਹਦੀ 3 ਦਿਨ ਪਹਿਲੇ, ਸੱਚਰ ਥਾ ਸੀ ਪਹਿਲੇ, ਅਰਸ਼ ਸੱਚਰ, ਉਹਦੇ ਲਿਖਣੇ ਦੇ ਬਾਅਦ ਸਾਰਾ ਚੈੱਕਅਪ ਹੋਇਆ, ਉਹ ਹੋ ਚੁੱਕਾ ਹੈ।
ਹੂੰ ਜੀ। ਹੂੰ
ਸਾਰੀ ਫਾਈਲਾਂ ਅਸੀਂ ਕਢਵਾ ਲਈਆਂ ਤੇ ਜੇ ਕੋਈ ਵੀ ਆਦਮੀ ਇਨਵੋਲਵਡ ਪਾਇਆ ਗਿਆ, ਉਹਦੇ ਅਗੇਂਸਟ ਪੂਰੀ ਪੂਰਾ ਐਕਸ਼ਨ ਹੋਏਗਾ, ਉਹਨੂੰ ਵੀ ਸਸਪੈਂਡ ਕਰ ਦਿੱਤਾ ਜਾਏਗਾ ਜਿਵੇਂ ਹੋਰਾਂ ਨੂੰ ਕੀਤਾ ਹੈ।
ਹੂੰ ਹੂੰ
ਤੇ ਜਿਹੜਾ ਉਹ ਮੇਰੇ ਵਾਈਫ ਤੇ ਬੱਚਿਆਂ ਵਾਸਤੇ ਲਿਖ ਰਹੇ ਹੈ, ਇੱਕ ਨਿਆ ਪੈਸਾ ਵੀ ਕਿਸੇ ਨੇ ਸੈਲਰੀ ਵਿੱਚ ਨਹੀਂ ਦਿਆ, ਨਾ ਉਹ ਸੈਲਰੀ ਲੈਂਦੇ, ਨਾ ਉਹ ਹਿੰਦੁਸਤਾਨ 'ਚ।
ਹੂੰ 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 ਇੱਕ ਲਾਸਟ ਸਵਾਲ ਰਹਿ ਗਿਆ ਸੀ ਡਾਕਟਰ ਸਾਹਿਬ। ਉਹਨਾਂ ਨੇ ਵੀ ਕਿਹਾ ਵੀ VC ਸਾਹਿਬ ਦਾ ਇੱਕ ਹੋਟਲ ਤਿਆਰ ਹੋ ਰਿਹਾ ਹਿਮਾਚਲ ਦੇ ਵਿੱਚ।
ਕੋਈ ਨਹੀਂ ਹੋ ਰਹੀ।
ਕੋਈ ਨਹੀਂ ਹੋ ਰਿਹਾ
ਨਾ।
ਚਲੋ, ਬਹੁਤ ਬਹੁਤ ਸ਼ੁਕਰੀਆ ਸਰ। ਇਹ ਕਾਲ ਰਿਕਾਰਡਿੰਗ ਸੀਗੀ, ਮੈਂ ਇਹੀ ਪੱਖ ਤੁਹਾਡਾ ਚਲਾਉਂਗਾ।
ਤੁਸੀਂ ਇਹ ਬਿਲਕੁਲ ਅਸਲ ਮੇ ਇੱਕ ਬੰਦਾ ਹੈ ਇੱਥੇ ਵਿਕਾਸ, ਉਹ ਫੜਿਆ ਗਿਆ ਹੈ ਬਹੁਤ ਵੱਡੀਆਂ ਵੱਡੀਆਂ ਗੜਬੜਾਂ ਕਰਦੇ ਹੋਏ।
ਜੀ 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 ਜੀ।
ਉਹ ਕੁਝ ਕੰਪਨੀਆਂ ਨਾਲ ਇਨਵੋਲਵ ਹੋ ਰਿਹਾ ਸੀ, ਸਾਨੂੰ ਸ਼ੱਕ ਹੋਇਆ ਤੇ ਅਸੀਂ ਉਹਦੀ ਸੀਟ ਹੀ ਬਦਲੀ ਕੀਤੀ ਹੈ ਬਸ।
ਜੀ।
ਉਹ ਉਸ ਦਿਨ ਤੋਂ ਉਸਨੇ ਧਮਕੀਆਂ ਦਿੱਤੀਆਂ, ਉਹਦੇ WhatsApp ਵੀ ਹੈ ਸਾਡੇ ਕੋਲ, ਜੋ ਉਸਨੇ ਬੋਲਿਆ ਕਿ ਅਗਰ ਤੁਸੀਂ ਇਹ ਨਹੀਂ ਕੀਤਾ ਤਾਂ ਮੈਂ ਇਹ ਕਰ ਦਿਆਂਗਾ, VC ਸਾਹਿਬ ਦੇ ਐਲੀਗੇਸ਼ਨ ਲਗਾ ਦਿਆਂਗਾ, ਨੀਟੂ ਦੇ ਐਲੀਗੇਸ਼ਨ, ਨੀਟੂ ਦਾ ਖਾਸ ਆਦਮੀ ਸੀ ਉਹ।
ਉਸ ਤੋਂ ਜੀ। ਹੂੰ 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 ਹੂੰ।
ਸੀਟ ਬਦਲਦੇ ਹੀ ਉਹ ਦੁਸ਼ਮਣ ਬਣ ਗਿਆ।
ਬਿਲਕੁਲ ਬਿਲਕੁਲ। ਤੁਹਾਡਾ ਕਹਿਣਾ ਇੱਕ ਛੋਟੀ ਜਿਹੀ ਸੀਟ ਬਦਲਣ ਨਾਲ ਹੀ ਸਾਰਾ ਕੁਝ ਉਦੋਂ ਬਾਅਦ ਸ਼ੁਰੂ ਹੋ ਗਿਆ।
ਹਾਂ, ਉਸ ਦੇ ਬਾਅਦ ਹੀ ਸ਼ੁਰੂ ਹੋਇਆ। ਨਵੰਬਰ ਵਿੱਚ ਪਹਿਲੀ ਵਾਰੀ ਉਹ ਪਕੜਿਆ ਗਿਆ ਸੀ। ਜਨਵਰੀ ਵਿੱਚ ਸਾਨੂੰ ਪਤਾ ਚੱਲ ਗਿਆ ਕਿ ਉਹ ਐਕਸਟੋਰਸ਼ਨ ਕਰ ਰਿਹਾ ਬੰਦਿਆਂ ਦੇ।
ਹੂੰ ਹੂੰ।
ਇੱਥੇ ਤਲਵਾਰਾਂ ਲੈ ਕੇ ਤੇ ਝੰਡੇ ਲੈ ਕੇ ਰਾਤੀ ਲੋਕ ਆ ਗਏ ਤੇ ਐਮਰਜੈਂਸੀ ਵਿੱਚ। ਅਸੀਂ ਕੰਪਲੇਂਟ ਕੀਤੀ ਉਹਦੀ, ਹਾਂ।
ਅੱਛਾ ਜੀ। ਹੂੰ।
ਉਹਦੇ ਬਾਅਦ ਉਸਕੀ ਟ੍ਰਾਂਸਫਰ ਕੀਤੀ ਹੈ ਆਊਟਸਾਈਡ ਯੂਨੀਵਰਸਿਟੀ ਕੈਂਪਸ। ਉਹਦੇ ਬਾਅਦ ਇਹ ਹਰ ਸੱਚ ਤੇ ਉਹਨਾਂ ਨੂੰ ਵੀ ਗਲਤ ਦੱਸ ਰਿਹਾ ਹੋਏਗਾ ਨਾ ਇਹ ਜਾ ਕੇ, ਉਹ ਬੜੇ ਉਹ ਬਣ ਰਹੇ ਕਿ ਇਹ ਤਾਂ ਬਹੁਤ ਵੱਡਾ ਮਾਮਲਾ ਪਕੜਾ ਗਿਆ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਡਿਫੇਮੇਸ਼ਨ ਵਿੱਚ ਬਹੁਤ ਬੁਰੀ ਤਰ੍ਹਾਂ ਫਸ ਜਾਣਗੇ।
ਹੂੰ ਹੂੰ ਹੂੰ।
ਉਹਨਾਂ ਨੇ ਨਾਂ ਲੈ ਕੇ ਡਿਫੇਮ ਕਰ ਰਹੇ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਬੰਦੇ ਹੈ ਹੀ ਨਹੀਂ। ਮੈਂ ਇਸ ਵਾਸਤੇ ਕੋਈ ਰਿਐਕਟ ਓਪਨਲੀ ਨਹੀਂ ਕਰ ਰਿਹਾ ਸੀ ਕਿ ਮੈਨੂੰ ਕੀ ਹੈ, ਗਲਤ ਹੈ ਉਹ ਸਾਰਾ, ਜੋ ਮਰਜ਼ੀ ਆ ਕੇ ਦੇਖ ਲੈ।
ਹੂੰ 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 ਹੂੰ।
ਪਰ ਹੁਣ ਤੇ ਪ੍ਰੈਸ ਕਾਨਫਰੰਸਾਂ ਕਰ ਰਹੇ, ਇਹ ਕਰ ਰਹੇ ਹੈ, ਤਾਂ ਤੁਸੀਂ ਲਿਖੋ ਦਬਾ ਕੇ। ਸਾਡਾ ਪਕਸ਼ ਜਿਹੜਾ ਹੈ ਉਹ ਨੀਟੂ ਕੱਕੜ ਦਾ ਹੈ, ਉਹਨੂੰ ਪੁੱਛ ਲਓ ਤੁਸੀਂ, ਲਾਅ ਆਫੀਸਰ ਨੂੰ ਪੁੱਛ ਲਓ, ਲਿਖ ਲਓ ਨਾ, ਰਜਨੀਸ਼ ਗੋਰੀਆ ਸਾਹਿਬ ਹੈ ਰਜਿਸਟਰਾਰ, ਉਹ ਇੱਕ ਆਦਮੀ ਥੋੜੀ ਸਾਈਨ ਕਰਦਾ।
ਸ਼ੁਕਰੀਆ ਸਰ। ਜੀ। ਹੂੰ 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 ਹੂੰ
ਸਾਈਨ ਸੈਕਸ਼ਨ ਤੋਂ ਸ਼ੁਰੂ ਹੁੰਦੇ ਹੈ, ਸਾਰੇ ਫਾਈਲਾਂ ਵਿਕਾਸ ਨੇ ਸ਼ੁਰੂ ਕੀਤੀਆਂ ਔਰ ਉੱਤੇ ਤੱਕ ਸਾਈਨ ਹੁੰਦੇ ਆ ਹਰ ਚੀਜ਼।
ਹੂੰ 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 ਹੂੰ।
ਐਵੇਂ ਥੋੜੀ ਸਾਰਾ ਕੁਝ ਰਿਲੀਜ਼ ਹੋ ਜਾਂਦਾ।
ਬਿਲਕੁਲ।
ਜੇ ਘਰ ਵਾਲਿਆਂ ਨੂੰ ਤੁਸੀਂ ਬਾਹਰ ਯੂਰਪ ਵਿੱਚ ਤੇ ਉੱਥੇ ਪੈਸੇ ਭੇਜ ਰਹੇ ਹੋ 80,000, ਉਹ ਰਿਕਾਰਡ ਤਾਂ ਹੋਣਾ ਚਾਹੀਦਾ ਨਾ।
ਹੂੰ ਹੂੰ ਹੂੰ।
ਇਹ ਬੋਲਣ ਤੇ ਥੋੜੀ ਹੋ ਜਾਏਗਾ ਕਿ ਦੇ ਰਹੇ ਹੈ? ਕਿੱਥੇ ਹੈ? ਕੋਈ ਕਿਸ ਨੂੰ ਦੇ ਰਹੇ ਹੈ?
ਜੀ।
ਹਿਮਾਚਲ ਵਿੱਚ ਕੋਈ ਹੋਟਲ ਨਹੀਂ ਬਣ ਰਿਹਾ।
ਹੂੰ ਹੂੰ
ਹਿਮਾਚਲ ਮੇਰਾ ਘਰ ਹੈ, ਮੈਂ ਬਿਲੋਂਗ ਕਰਦਾ ਆਪਣੀ ਹਿਮਾਚਲ। ਮੇਰੀ ਜ਼ਮੀਨ ਹੈ, ਘਰ ਹੈ, ਉੱਥੇ ਖੇਤੀ ਹੁੰਦੀ ਹੈ ਆਰਗੈਨਿਕ ਦੀ, ਉਹ ਮੇਰੀ ਵਾਈਫ ਕਰਦੀ ਹੈ।
ਹੂੰ ਹੂੰ ਜੀ ਜੀ ਜੀ
ਉਹਦਾ ਹੀ ਡੈਮੋਨਸਟ੍ਰੇਸ਼ਨ ਇੱਥੇ ਕੀਤਾ, ਖੁੱਡੀਆਂ ਸਾਹਿਬ ਨੇ ਇਨੋਗਰੇਟ ਕੀਤਾ ਸੀ।
ਜੀ ਜੀ
ਔਰ ਜਿਹੜਾ ਡਰੈਗਨ ਫਰੂਟ ਦਾ, ਉਹ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਇਨੋਗਰੇਟ ਕੀਤਾ।
ਚਲੋ।
ਔਰ ਜਿਹੜੇ ਉਹਦੇ ਉਹ ਆਏ ਸੀ ਪਾਣੀ ਪੂਣੀ ਦੇਣ ਵਾਲੇ ਇਕਵਿਪਮੈਂਟ, ਉਹ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਦਿੱਤੇ ਹੋਏ।
ਹੂੰ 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 ਹੂੰ, ਹੂੰ। ਸ਼ੁਕਰੀਆ ਸਰ।
ਯੂਨੀਵਰਸਿਟੀ ਨੇ ਤਾਂ ਕੋਈ ਖਰਚਾ ਹੀ ਨਹੀਂ ਕੀਤਾ।
ਠੀਕ ਹੈ, ਠੀਕ ਹੈ ਸਰ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਲਈ।
ਜ਼ਰੂਰ ਜੀ, thank you.
Thank you sir, thank you.